ਵੈਰੀ ਕਲੋਜ਼ ਸਾਡੇ ਘਰਾਂ ਦੇ 20 ਘਰ ਬਣ ਰਹੇ ਨੇ। ਸਾਡੇ ਨਾ ਤਾਂ ਘਰਾਂ ਦੀ ਕੋਈ Privacy ਆ। ਦੇਖੋ, ਸਾਡੇ ਸਾਰੇ ਘਰਾਂ ਦੇ ਬੈੱਡਰੂਮ ਤੇ ਵਾਸ਼ਰੂਮ ਨੇ ਇੱਧਰ, ਜਿਹੜਾ ਕਿ ਇਲੀਗਲ ਆ ਸਿਟੀ ਦਾ। ਸਾਨੂੰ ਕੋਈ ਵੀ ਲੈਟਰ ਨਹੀਂ ਆਈ ਸਿਟੀ ਦੀ, ਕੋਈ ਸਾਨੂੰ ਦੱਸਿਆ ਨਹੀਂ ਗਿਆ, ਕੋਈ ਇਹਨਾਂ ਨੇ ਸਾਈਨ ਬੋਰਡ ਨਹੀਂ ਲਾਇਆ ਇੱਥੇ ਆ ਫੈਂਸ ਤੇ। ਮਤਲਬ ਕਿ ਸਰਾਸਰ ਸਾਡੇ ਨਾਲ ਧੱਕਾ ਹੋ ਰਿਹਾ ਹੈ।
ਜੇ ਇਦਾਂ ਦੀਆਂ ਕਮਿਊਨਿਟੀਆਂ ਇੱਥੇ ਬਣਨ ਲੱਗੀਆਂ ਤੇ ਮੇਰਾ ਖਿਆਲ ਕੋਈ ਵੀ ਪੰਜਾਬੀ ਇੱਥੇ ਰਹਿਣ ਨੂੰ ਤਿਆਰ ਨਹੀਂ ਹੋਊਗਾ। ਤੇ ਹੁਣ ਕੋਈ ਵੀ ਇਹਦੀ ਜ਼ਿੰਮੇਵਾਰੀ ਨਹੀਂ ਲੈ ਰਿਹਾ। ਜੇ Councillor ਨੂੰ ਪੁੱਛੀਦਾ, ਉਹ ਜੀ ਇਹ ਹੋ ਚੁੱਕਾ ਜੀ ਸਾਰਾ ਕੁਝ।
ਜੇ ਕਿਸੇ ਗੋਰਿਆਂ ਦੀ ਕਮਿਊਨਿਟੀ ਦੇ ਵਿੱਚ ਇਦਾਂ ਦੇ ਘਰ ਬਣੇ ਹੋਣ, ਸਾਨੂੰ ਮਨਜ਼ੂਰ ਆ, ਅਸੀਂ ਕਿਤੇ ਨਹੀਂ ਆਉਂਦੇ। ਇਹ ਰਾਜ ਧਾਲੀਵਾਲ ਦੇ ਏਰੀਆ 'ਚ ਕਿਉਂ ਬਣੇ ਘਰ ਇਦਾਂ ਦੇ ਘਰ? ਉਹਨੇ ਸਾਡੇ ਨਾਲ ਕੋਈ ਕੋਆਪਰੇਟ ਨਹੀਂ ਕੀਤਾ। ਮੈਂ ਦਰਖਤ ਲਵਾ ਦਿੰਦਾ, ਵਿੰਡੋਆਂ ਲਵਾ ਦਿੰਦਾ, ਇਹ ਸਾਰ ਹਵਾ 'ਚ ਗੱਲਾਂ ਛੱਡ ਗਏ। ਧਾਲੀਵਾਲ ਸਾਹਿਬ ਸਾਡੇ ਕੋਲੇ 3 ਮਹੀਨੇ ਨਹੀਂ ਆਏ। ਮੈਂ ਕਿਹਾ ਮੋਦੀ ਲਈ ਇਹਨਾਂ ਕੋਲੇ ਟਾਈਮ ਹੈ, ਸਾਡੇ ਲਈ ਟਾਈਮ ਨਹੀਂ। ਜਿਨ੍ਹਾਂ ਨੇ ਮੈਂ 2022 'ਚ ਸਿਟੀਜ਼ਨ ਲਈ ਸੀ, 21 'ਚ ਪਹਿਲੀ ਵੋਟ ਰਾਜ ਧਾਲੀਵਾਲ ਨੂੰ ਪਾਈ ਸੀਗੇ, ਸਾਡੇ ਏਰੀਏ ਦਾ ਬੰਦਾ।
ਇਹਨਾਂ ਦਾ ਇੱਕ ਸੱਜਣ ਸੀ ਜਿਹਨੇ ਚੇਅਰਾਂ ਚੁੱਕੀਆਂ ਸਾਡੇ, ਮੇਰੇ ਬੱਚੇ ਸੀ ਉੱਥੇ, ਮੇਰੀ ਵਾਈਫ ਸੀ ਉੱਥੇ। ਸਿਵਿਕ ਮੈਨਰ ਦੇ ਵਿੱਚ ਗੱਲ ਨਹੀਂ ਕੀਤੀ। ਮੈਂ ਇਹਨਾਂ ਨੂੰ ਇਹ ਵੀ ਗੱਲ ਉੱਥੇ ਵੀ ਕਹੀ ਕਿ ਜੀ ਜਿਹੜਾ ਡਿਵੈਲਪਮੈਂਟ ਪਰਮਿਟ ਆ, ਉਹ ਸਿਟੀ ਕਾਉਂਸਲ ਕੋਲ ਨਹੀਂ ਆਉਂਦਾ, ਸਿਟੀ ਕਾਉਂਸਲ ਉਹਨੂੰ ਅਪਰੂਵ ਨਹੀਂ ਕਰਦੀ, ਉਹ ਸਿਟੀ ਦੀ ਐਡਮਿਨਿਸਟ੍ਰੇਸ਼ਨ ਪਲੈਨਿੰਗ ਡਿਪਾਰਟਮੈਂਟ ਅਪਰੂਵ ਕਰਦਾ, ਡਿਵੈਲਪਮੈਂਟ ਅਥਾਰਟੀ ਕਹਿੰਦੇ ਆ ਉਹਨੂੰ। ਸਿਟੀ ਸਿਰਫ ਲੈਂਡ ਯੂਜ਼। ਇਹਨਾਂ ਨੇ ਉੱਥੇ ਗੱਲ ਨਹੀਂ ਸੁਣੀ, ਚੇਅਰਾਂ ਚੁੱਕ ਕੇ ਮਾਰੀਆਂ। ਇੱਕ ਸੱਜਣ ਨੇ ਵੀ ਮੰਨਿਆ, ਸਾਨੂੰ ਪਤਾ ਸੀ ਜੀ ਕਿ ਇਹ ਬਣਨੇ ਨੇ। Can you believe it? ਉਹਨਾਂ ਨੇ ਮੈਨੂੰ ਕਿਹਾ ਕਿ ਸਾਨੂੰ ਪਤਾ ਸੀ ਬਣਨੇ। ਜਦੋਂ ਤੁਹਾਨੂੰ ਪਤਾ ਸੀ, ਜਦੋਂ ਤੁਸੀਂ ਘਰ ਲਏ, ਤੁਸੀਂ ਆਪ ਮੰਨ ਰਹੇ ਹੋ ਤੁਹਾਨੂੰ ਪਤਾ ਸੀ, ਤੇ ਤੁਸੀਂ ਮੈਨੂੰ ਕਿਸ ਗੱਲ ਦਾ ਇਲਜ਼ਾਮ ਦੇ ਰਹੇ ਹੋ ਹੁਣ?
ਕੈਲਗਰੀ ਮਿਊਨਿਸਪਲ ਚੋਣਾਂ ਦੇ ਵਿੱਚ ਖੜੇ ਹੋਏ ਉਮੀਦਵਾਰ ਜੋਰਾਂ ਸ਼ੋਰਾਂ ਨਾਲ ਪ੍ਰਚਾਰ ਕਰ ਰਹੇ ਨੇ ਤੇ ਇਸ ਮੌਕੇ ਨੂੰ ਲੋਕ ਵੀ ਨਹੀਂ ਗਵਾਉਣਾ ਚਾਹੁੰਦੇ। ਉਹ ਵੀ ਚਾਹੁੰਦੇ ਨੇ ਇਸ ਪ੍ਰਚਾਰ ਦੇ ਮੌਕੇ ਉਹਨਾਂ ਦੇ ਮੁੱਦੇ ਵੀ ਹਾਈਲਾਈਟ ਹੋਣ। ਹਰ ਇੱਕ ਵੱਖਰੀ ਵੱਖਰੀ ਥਾਵਾਂ ਜਿੱਥੇ ਡਿਬੇਟ ਹੋ ਰਹੀ ਹੈ ਜਾਂ ਜਿੱਥੇ ਵੀ ਕਿਤੇ ਚੋਣਾਂ ਨੂੰ ਲੈ ਕੇ ਚਰਚਾ ਹੋ ਰਹੀ ਹੈ, ਉਹਨਾਂ ਦੇ ਮੁੱਦੇ ਅੱਗੇ ਆਉਣ। ਤਾਂ ਅਸੀਂ ਪਹੁੰਚੇ ਹਾਂ ਸੈਡਲਸਟੋਨ ਵੇ। ਇੱਥੇ ਦੇ ਲੋਕਲ ਲੋਕ ਜਿਹੜੇ ਇਕੱਠੇ ਹੋਏ ਨੇਗੇ, ਉਹਨਾਂ ਦਾ ਇੱਕ ਮੁੱਦਾ ਹੈ, ਉਹਨੂੰ ਜਾਣਦੇ ਹਾਂ ਕੀ ਉਹਨਾਂ ਦੀ ਸਮੱਸਿਆ ਹੈ, ਕਿੱਥੇ ਕਿੱਥੇ ਉਹਨਾਂ ਨੇ ਟੇਕ ਅਪ ਕੀਤੀ ਤੇ ਸਮੱਸਿਆ ਦਾ ਹੱਲ ਹੁਣ ਤੱਕ ਕਿਉਂ ਨਹੀਂ ਹੋਇਆਗਾ। ਤਾਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ, ਜਾਣਦੇ ਹਾਂ ਸਾਰੀ ਗੱਲਬਾਤ। ਤੇ ਬਾਈ ਜੀ, ਪਹਿਲਾਂ ਤਾਂ ਆਪਦਾ ਨਾਮ ਦੱਸਿਓ।
ਮੇਰਾ ਨਾਮ ਹਰਜਿੰਦਰ ਸਿੰਘ ਗਰੇਵਾਲ ਜੀ।
ਤੇ ਆਪਾਂ ਸੈਡਲਸਟੋਨ ਵੇ ਨਾਰਥ ਈਸਟ 'ਚ ਰਹਿੰਦੇ ਹਾਂ?
ਹਾਂਜੀ, ਮੇਰਾ ਹਾਂਜੀ ਭਾਜੀ।
ਤੇ ਜਿਹੜੇ ਸਾਰੇ ਲੋਕ ਇਕੱਠੇ ਹੋਏ ਹੋਏ ਨੇ, ਕੌਣ ਨੇ?
ਇਹ ਸਾਡੇ ਨੇਬਰ ਆ ਸਾਰੇ। ਹਾਂਜੀ।
ਤੇ ਤੁਹਾਡਾ ਮੁੱਦਾ ਕੀ ਹੈ, ਸਮੱਸਿਆ ਕੀ ਹੈ ਜਿਹੜੀ ਹੁਣ ਤੱਕ ਜਿਹਦੇ ਕਰਕੇ ਤੁਸੀਂ ਇਕੱਠੇ ਹੋਏ ਹੋ ਤੇ ਜਿਹਦਾ ਹੱਲ ਨਹੀਂ ਹੋਇਆ?
ਸਾਡਾ ਮੁੱਦਾ ਭਾਜੀ ਇਹ ਆ, ਸਾਡੇ ਇਧਰ ਲੈਫਟ ਸਾਈਡ ਤੇ ਦੇਖੋ, ਇਹ ਮਤਲਬ ਵੈਰੀ ਕਲੋਜ਼ ਸਾਡੇ ਘਰਾਂ ਦੇ 20 ਘਰ ਬਣ ਰਹੇ ਨੇ। ਸਾਡੇ ਨਾ ਤਾਂ ਘਰਾਂ ਦੀ ਕੋਈ Privacy ਆ। ਦੇਖੋ, ਸਾਡੇ ਸਾਰੇ ਘਰਾਂ ਦੇ ਬੈੱਡਰੂਮ ਤੇ ਵਾਸ਼ਰੂਮ ਨੇ ਇੱਧਰ, ਤੇ ਇਹਨਾਂ ਦੀਆਂ ਵਿੰਡੋਆਂ ਨੇ ਸਾਰਿਆਂ ਨੇ। ਸਿਰਫ ਸਾਡੀ ਫੈਂਸ ਤੋਂ 5 ਫੁੱਟ ਦੀ ਦੂਰੀ ਤੇ ਇਹ ਘਰ ਬਣਾ ਰਹੇ ਨੇ, ਜਿਹੜਾ ਕਿ ਇਲੀਗਲ ਆ ਸਿਟੀ ਦਾ। ਸਾਨੂੰ ਕੋਈ ਵੀ ਲੈਟਰ ਨਹੀਂ ਆਈ ਸਿਟੀ ਦੀ, ਕੋਈ ਸਾਨੂੰ ਦੱਸਿਆ ਨਹੀਂ ਗਿਆ, ਕੋਈ ਇਹਨਾਂ ਨੇ ਸਾਈਨ ਬੋਰਡ ਨਹੀਂ ਲਾਇਆ ਇੱਥੇ ਆ ਫੈਂਸ ਤੇ।
ਮਤਲਬ ਕਿ ਸਰਾਸਰ ਸਾਡੇ ਨਾਲ ਧੱਕਾ ਹੋ ਰਿਹਾ ਜੀ ਇਸ ਗੱਲ ਦਾ।
ਤੁਸੀਂ ਕਿੰਨੇ ਸਾਲਾਂ ਤੋਂ ਇਸ ਏਰੀਏ 'ਚ ਰਹਿ ਰਹੇ ਹੋ?
ਮੈਂ ਜੀ ਇਹ 2022 ਚ ਘਰ ਲਿਆ ਅਕਤੂਬਰ ਚ। ਬਾਕੀ ਜਿਹੜਾ ਇਹ ਸਾਰਿਆਂ ਨੇ ਆਪ ਨਵੇਂ ਬਣਾਇਆ ਘਰ, ਮੈਂ ਸੈਕੰਡ ਲਿਆ, ਸੈਕੰਡ ਓਨਰ ਆ ਮੈਂ ਇਹਦਾ ਘਰ ਦਾ।
ਠੀਕ ਹੈ। ਤੇ ਦੂਜੀ ਗੱਲ, ਜਦੋਂ ਬਾਏ ਕਰਦੇ ਹਾਂ ਆਪਾਂ ਨਾ ਕਿਸੇ ਕਮਿਊਨਿਟੀ ਦਾ, ਪੂਰਾ ਦੇਖਦੇ ਹਾਂ ਵੀ ਕਿੱਥੇ ਕੀ ਬਣੂ, ਅੱਗੇ ਪਿੱਛੇ ਕੀ ਬਣਨਾ ਹੈਗਾ, ਤਾਂ ਉਦੋਂ ਇਸ ਗੱਲ ਦੀ ਕੋਈ ਗੱਲਬਾਤ ਕੀਤੀ ਗਈ ਸੀ? ਤੁਹਾਨੂੰ ਦੱਸਿਆ ਗਿਆ ਸੀ ਤੁਹਾਡੇ ਪਿੱਛੇ ਐਂ ਘਰ ਬਣਨੇ, ਰਿਹਾਇਸ਼ੀ ਏਰੀਆ ਬਣੂਗਾ?
ਭਾਜੀ, ਮੈਂ ਇਹ ਝੂਠ ਨਹੀਂ ਬੋਲਦਾ, ਮੈਂ ਇਹ ਗੱਲ ਨਹੀਂ ਦੇਖੀ। ਮੈਨੂੰ ਤਾਂ ਇਹ ਸੀ ਕਿਤੇ ਪਿੱਛੇ ਪਾਰਕ ਹੀ ਆ। ਮੈਂ ਤਾਂ ਘਰ ਵਧੀਆ ਲੱਗਿਆ, ਮੈਨੂੰ ਲੋੜ ਸੀ, ਮੈਂ ਲੈ ਲਿਆ।
ਹੂੰ ਹੂੰ
ਆਪਦਾ ਉੱਥੋਂ ਘਰ ਵੇਚ ਕੇ ਦੂਜਾ ਲੈ ਲਿਆ। ਇਹਨਾਂ ਨੂੰ ਸੰਦੀਪ ਭਾਜੀ ਉਹਨਾਂ ਨੂੰ ਦੱਸਿਆ ਗਿਆ ਸੀਗਾ ਕਿ ਭਾਜੀ ਦੱਸ।
ਸੰਦੀਪ ਜੀ, ਆਜੋ, ਅੱਗੇ ਆਜੋ। ਕੀ ਦੱਸਿਆ ਗਿਆ ਸੀ ਤੁਹਾਨੂੰ ਜੀ?
ਸਾਨੂੰ ਦੱਸਿਆ ਗਿਆ ਸੀ ਭਾਜੀ ਕਿ ਤੁਹਾਡੇ ਘਰ ਦੇ ਪਿੱਛੇ ਸਪੇਸ ਹੋਣੀ ਹੈ, ਗ੍ਰੀਨ ਸਪੇਸ ਹੋਣੀ ਹੈ ਤੇ ਥੋੜੇ ਹਟਵੇਂ, ਥੋੜੇ ਗਾਂਹ ਜਾ ਕੇ ਮਲਟੀਪਲੈਕਸ ਵਰਗੇ ਘਰ ਬਣਨੇ ਆ, ਜਿੱਦਾਂ ਡੂਪਲੈਕਸ ਵਰਗੇ।
ਹੂੰ ਹੂੰ ਹੂੰ
ਤੇ ਹੁਣ ਤਾਂ ਅਸੀਂ ਜਦੋਂ ਦੇਖਿਆ, ਕੰਸਟਰਕਸ਼ਨ ਜਦੋਂ ਸਟਾਰਟ ਹੋਈ ਤੇ ਇਹਨਾਂ ਨੇ ਆਲਮੋਸਟ ਸਾਡੀ ਬੈਕਯਾਰਡ ਦੇ ਫੈਂਸ ਦੇ ਨਾਲ ਹੀ ਘਰ ਲਾ ਦਿੱਤੇ ਇਹਨਾਂ ਨੇ।
ਹੂੰ ਹੂੰ
ਤੇ ਉਹਦੇ ਨਾਲ ਤਾਂ ਜਿੱਦਾਂ ਭਾਜੀ ਨੇ ਵੀ ਦੱਸਿਆ ਕਿ Privacy ਹੋ ਗਈ ਤੇ Safety ਹੋ ਗਈ। ਜੇ ਅਸੀਂ ਫਿਊਚਰ 'ਚ ਕਦੀ ਕੁਝ ਇਵੈਂਟ ਵੀ ਕਰਦੇ ਘਰ ਦੇ ਪਿੱਛੇ ਤੇ ਸਾਡੀ ਕੋਈ Privacy ਤਾਂ ਰਹੀ ਨਹੀਂ, ਉਹ ਵੀ ਦੇਖੂਗੇ, ਸਾਨੂੰ ਵੀ ਔਖਾ ਆ।
ਹੂੰ ਹੂੰ ਹੂੰ
ਤੇ ਪਲੱਸ ਮੈਂ ਪਹਿਲੀ ਵਾਰੀ ਘਰ ਲਿੱਤਾ ਸੀ ਕੈਨੇਡਾ ਦੇ ਵਿੱਚ। ਆਪਾਂ ਕਮਿਊਨਿਟੀ ਦੇਖ ਕੇ, ਏਰੀਆ ਸੋਚ ਕੇ ਲਿੱਤਾ ਸੀ, ਫਿਊਚਰ 'ਚ ਆਪਾਂ ਗਾਂਹ ਇਹਨੂੰ ਵੇਚਾਂਗੇ ਤੇ ਜਾਂ ਸਾਨੂੰ ਪ੍ਰੋਫਿਟ ਹੋਊਗਾ ਜਾਂ ਜਿੱਦਾਂ ਵੀ ਆ, ਜਿੱਦਾਂ ਸਾਰੇ ਸੋਚਦੇ ਆ, ਉਹ ਮੈਂਟੈਲਿਟੀ ਨਾਲ ਲਿੱਤਾ ਸੀ।
ਹੂੰ ਜੀ।
ਲੇਕਿਨ ਹੁਣ ਤਾਂ ਸਾਨੂੰ ਲੱਗਦਾ ਕਿ ਇਹ ਤਾਂ ਸਾਡਾ ਘਰ ਤਾਂ ਵਿਕਣ ਤੋਂ ਵੀ ਰਿਹਾ, ਕਿ ਇਹਦੀ ਡਾਊਨ ਵੀ, ਮਾਰਕੀਟ ਵੀ ਬਹੁਤ ਡਾਊਨ ਹੋ ਜਾਣੀ ਹੈ।
ਤੁਹਾਨੂੰ ਮਾਰਕੀਟ ਵੈਲਿਊ ਘਟ ਜਾਣੀ ਜਿਵੇਂ ਡਿੱਗ ਗਈ, ਹੁਣ ਹੋ ਜੂਗੀ ਕਿ ਹੋ ਗਈ ਹੈ?
ਘੱਟ ਜਾਣੀ ਹੈ ਜੀ, 100% ਘੱਟ। ਲੱਗਦਾ ਰਿਹਾ ਕਿ ਹੋ ਹੀ ਗਈ ਹੈ, ਕਿਉਂਕਿ ਜਿਸ ਹਿਸਾਬ ਨਾਲ ਇਹ ਬਣ ਰਹੇ ਆ, ਜੇ ਤਿੰਨ ਦੋ ਵੀ ਹੁੰਦੇ ਤਾਂ ਵੀ ਚੱਲ ਜਾਂਦਾ ਸੀਗਾ ਜੇ ਸਪੇਸ ਹੁੰਦੀ, ਲੇਕਿਨ ਹੁਣ ਤਾਂ ਜਮਾ ਬੈਕਯਾਰਡ ਦੇ ਨਾਲ ਲਾਤੇ ਆ। ਤੇ ਆਬਵੀਅਸਲੀ ਜਿਹਨੇ ਵੀ ਘਰ ਬਾਏ ਕਰਨਾ, ਉਹਨੇ ਤਾਂ ਪਹਿਲਾਂ ਤਾਂ ਆਪਣੀ Privacy ਦੇਖਣੀ ਆ, ਤੇ ਉਹਨੇ ਤਾਂ ਆਬਵੀਅਸਲੀ ਮਨਾ ਹੀ ਕਰ ਦੇਣਾ ਕਿ ਬਈ ਮੈਂ ਤਾਂ ਇਹ ਘਰ ਲੈਣਾ ਹੀ ਨਹੀਂ ਹੈਗਾ। ਇਹ ਤਾਂ ਅਸੀਂ ਜਿੰਨੇ ਚ ਬਾਏ ਕੀਤਾ, ਮੈਨੂੰ ਤਾਂ ਲੱਗਦਾ ਉਨੇ ਚ ਵੀ ਨਹੀਂ ਵਿਕਣਾ ਹੈਗਾ, ਉਹ ਤੋਂ ਵੀ ਸ਼ਾਇਦ ਘੱਟ ਹੋ ਸਕਦਾ ਹੈ, ਜਿਸ ਹਿਸਾਬ ਨਾਲ ਇਹ ਕਰ ਰਿਹਾ।
ਹੂੰ ਹੂੰ
ਵੈਸੇ ਤਾਂ ਇਹ ਸਿਟੀ ਨੇ ਅਪਰੂਵ ਕੀਤੇ ਆ, ਮੇਰੇ ਖਿਆਲ ਤੋਂ ਇਹ ਹੋਣਾ ਨਹੀਂ ਚਾਹੀਦਾ ਸੀਗਾ ਇਹ ਤਾਂ।
ਤਾਂ ਹੁਣ ਇਹਦਾ ਹੱਲ ਕੀ ਭਾਲਦੇ ਹੋ ਤੁਸੀਂ? ਤੁਹਾਡੇ ਨਿਗਾਹ ਦੇ ਵਿੱਚ ਹੱਲ ਕੀ ਹੈ ਇਸ ਚੀਜ਼ ਦਾ? ਸਮੱਸਿਆ ਤਾਂ ਹੈਗੀ ਹੈ, ਤੁਹਾਨੂੰ ਪਤਾ ਹੈ, ਤੇ ਹੱਲ ਕਿਸ ਤਰ੍ਹਾਂ ਦਾ ਚਾਹੀਦਾ ਤੁਹਾਨੂੰ?
ਹੱਲ ਭਾਜੀ, ਅਸੀਂ ਜਿੱਦਾਂ ਜਿਹੜੇ ਵੀ Councillor ਹੈਗੇ ਆ ਸਾਡੇ ਵਾਰਡ ਦੇ ਆ, ਦੂਸਰੇ ਵੀ ਹੈਗੇ ਆ, ਅਸੀਂ ਉਹਨਾਂ ਨੂੰ ਅਪਰੋਚ ਕਰਾਂਗੇ। ਅਸੀਂ ਉਹਨਾਂ ਨੂੰ ਪੁੱਛਾਂਗੇ ਕਿ ਵੀ ਤੁਸੀਂ ਸਾਨੂੰ ਕੀ ਹੈਲਪ ਕਰ ਸਕਦੇ ਆ, ਤੇ ਜਿੰਨੇ ਤੋਂ ਜਿੰਨੀ ਸਾਡੀ ਹੈਲਪ ਹੋ ਸਕੇ, ਕਿਉਂਕਿ ਆਲਰੇਡੀ ਕੰਸਟਰਕਸ਼ਨ ਤਾਂ ਸਟਾਰਟ ਹੋ ਗਈ ਆ। ਹੁਣ ਸਾਨੂੰ ਤਾਂ ਪਤਾ ਨਹੀਂ ਹੁਣ ਇਹ ਕਿੱਦਾਂ ਕੀ ਚੱਲੂਗਾ, ਕੀ ਹਿਸਾਬ ਕਿਤਾਬ ਹੋਊਗਾ ਇਹਦਾ। ਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਕੋਈ ਗਾਈਡ ਕਰੇ ਚੰਗੀ ਤਰ੍ਹਾਂ ਨਾਲ, ਅਸੀਂ ਸਿਟੀ 'ਚ ਵੀ ਜਾਈਏ ਤੇ ਸਾਨੂੰ ਪ੍ਰੋਪਰ ਦੱਸਣ ਕਿ ਤੁਸੀਂ ਕੀ ਕਰ ਸਕਦੇ ਆ, ਤੁਹਾਡੇ ਲਈ ਕੀ ਬੈਨੀਫਿਟ ਆ, ਸਾਡੇ ਫਿਊਚਰ 'ਚ ਸਾਨੂੰ ਕੀ ਹੋ ਸਕਦਾ ਆ, ਅਗਾਂਹ ਕੀ ਪ੍ਰੋਬਲਮਸ ਆ ਸਕਦੀ ਆ ਹੋਰ। ਉਹ ਹੁਣ ਸਾਨੂੰ ਪਤਾ ਨਹੀਂ ਹੁਣ ਕੀ ਹੋ ਸਕਦਾ।
ਭਾਈ ਜੀ, ਪਲੀਜ਼ ਇੱਧਰ ਆਇਓ ਤੁਸੀਂ। ਤੁਸੀਂ ਆਪਦਾ ਨਾਮ ਦੱਸਿਓ।
ਮੇਰਾ ਨਾਮ ਹਰਵਿੰਦਰ ਸਿੰਘ ਆ ਜੀ। ਮੇਰਾ ਵੀ ਇੱਥੇ ਇੱਕ ਬਿਲਕੁਲ ਘਰ ਇੱਥੇ ਹੀ ਆ ਤੇ ਸਾਨੂੰ ਬਿਲਕੁਲ ਨਹੀਂ ਸੀ ਪਤਾ ਕਿ ਇੱਥੇ ਆ ਕੁਝ ਬਣਨਾ ਵਾ।
ਚਲੋ ਉਹ ਇੱਕ ਲਾਈਨ ਤਾਂ ਮੰਨਿਆ, ਪਰ ਆਹ ਲਾਈਨ ਬਿਲਕੁਲ ਜਿਹੜੀ ਆ ਸਹੀ ਨਹੀਂ, ਕਿਸੇ ਵੀ ਢੰਗ ਨਾਲ ਨਹੀਂ ਬਿਲਕੁਲ ਵੀ ਸਹੀ। ਬਿਲਕੁਲ ਇਹਨਾਂ ਨੇ ਬੈਕਯਾਰਡ ਨਾਲ ਜੋੜ ਕੇ ਬਣਾ ਰਹੇ ਆ ਇਹ। ਪਰ ਅਸੀਂ ਕਦੇ ਨਹੀਂ ਇਹ ਸੋਚਿਆ ਸੀ ਕਿ ਸੈਡਰ ਰਿਜ ਦੇ ਵਿੱਚ ਇਦਾਂ ਦੇ ਘਰ ਬਣਨਗੇ, ਨਾ ਹੀ ਇਦਾਂ ਦਾ ਕੋਈ ਦੇਖਿਆ ਵਾ ਇੱਥੇ ਆਲੇ ਦੁਆਲੇ, ਰਾਈਟ? ਜੇ ਇਦਾਂ ਦੀਆਂ ਕਮਿਊਨਿਟੀਆਂ ਇੱਥੇ ਬਣਨ ਲੱਗੀਆਂ ਤੇ ਮੇਰਾ ਖਿਆਲ ਕੋਈ ਵੀ ਪੰਜਾਬੀ ਇੱਥੇ ਰਹਿਣ ਨੂੰ ਤਿਆਰ ਨਹੀਂ ਹੋਊਗਾ, ਰਾਈਟ? ਤੇ ਟੋਟਲੀ Safety ਇਹਨੇ ਸਿਟੀ ਨੇ ਇਗਨੋਰ ਕੀਤੀ ਇਹਦੇ ਵਾਸਤੇ, Privacy ਇਗਨੋਰ ਕੀਤੀ ਹੋਈ ਹੋਈ ਆ। ਤੇ ਦੇਖ ਲਓ, ਬਾਕੀ ਪ੍ਰਾਪਰਟੀ ਵੈਲਿਊ ਵੀ ਤੁਹਾਨੂੰ ਪਤਾ ਵੀ ਇਨ ਫਿਊਚਰ ਘਟੂਗੀ ਜਾਂ ਕੁਝ ਹੋਊਗਾ, ਹਨਾ? ਪਰ ਇੰਨੀ ਕਲੋਜ਼ ਇਹਦੇ ਵਿੱਚ ਸਿੰਗਲ ਫੈਮਿਲੀ ਹੋਮ ਦੇ ਵਿੱਚ ਇਹ ਇਦਾਂ ਦਾ ਪੈਟਰਨ ਮੈਂ ਨਹੀਂ ਕਦੇ ਦੇਖਿਆ। ਹੁਣ ਸਾਰੇ ਕਹਿ ਰਿਹਾ ਜੀ, ਇੱਥੇ ਪਹਿਲੀ ਗੱਲ ਤਾਂ ਕੋਈ ਸਾਈਨ ਨਹੀਂ ਦੇਖਿਆ। ਮੈਂ ਵੀ 3.5 ਸਾਲ ਤੋਂ ਰਹਿ ਰਿਹਾ ਇੱਥੇ, ਕੋਈ ਇੱਥੇ ਸਾਈਨ ਲੱਗਾ ਹੁੰਦਾ ਸਿਟੀ ਦਾ ਵੀ ਇਹ ਕੰਸਟਰਕਸ਼ਨ ਇਦਾਂ ਹੋਣੀ ਆ? ਤੇ ਲੋਕਲ ਜਿਹੜੇ ਰੈਜ਼ੀਡੈਂਟਸ, ਕਲੋਜ਼ ਨੇਬਰਸ ਹੁੰਦੇ ਆ, ਉਹਨਾਂ ਦੇ ਕਮੈਂਟਸ ਲੈਣੇ ਹੁੰਦੇ ਆ। ਇਹਨਾਂ ਨੇ ਕਿਸੇ ਨੇ ਉਹ ਕਮੈਂਟਸ ਨਹੀਂ ਕਿਸੇ ਨੇ ਲਏ, ਕੋਈ ਸਾਨੂੰ ਨੋਟੀਫਿਕੇਸ਼ਨ ਨਹੀਂ ਆਇਆ ਇਹਦਾ। ਤੇ ਹੁਣ ਕੋਈ ਵੀ ਇਹਦੀ ਜ਼ਿੰਮੇਵਾਰੀ ਨਹੀਂ ਲੈ ਰਿਹਾ। ਜੇ Councillor ਨੂੰ ਪੁੱਛੀਦਾ, ਉਹ ਜੀ ਇਹ ਹੋ ਚੁੱਕਾ ਜੀ ਸਾਰਾ ਕੁਝ। ਜਿਹੜਾ ਮੌਜੂਦਾ Councillor, ਉਹਨੂੰ ਵੀ ਅਸੀਂ ਮਤਲਬ ਅਪਰੋਚ ਕੀਤੀ ਆ ਤੇ ਹੁਣ ਜੀ ਹੋ ਗਿਆ ਸਾਰਾ ਕੁਝ, ਹੁਣ ਇਦਾਂ ਹੋ ਗਿਆ, ਉੱਦਾਂ ਹੋ ਗਿਆ।
ਕਦੋਂ ਅਪਰੋਚ ਕੀਤੀ ਤੁਸੀਂ?
ਅਸੀਂ ਪਿਛਲੇ ਆਲਮੋਸਟ 1 ਮੰਥ ਤੋਂ, ਆਲਮੋਸਟ 1.5 ਮੰਥ ਤੋਂ ਉਹਦੇ ਨਾਲ ਇਨ ਟੱਚ ਵਾਂ। ਪਰ
ਸੌਰੀ ਭਾਜੀ, ਮੈਂ ਬੋਲਣਾ ਚਾਹੁੰਦਾ। ਇਹ ਭਾਜੀ ਬਾਅਦ ਚ ਆਏ ਆ, ਜਦੋਂ ਇੱਥੇ ਇਹਨਾਂ ਨੂੰ ਬਾਅਦ ਚ ਪਤਾ ਲੱਗਿਆ। ਅਸੀਂ 3 ਮਹੀਨੇ ਤੋਂ Raj Dhaliwal ਸਾਹਿਬ ਨਾਲ ਗੱਲ ਕਰ ਰਹੇ ਸੀ। ਉਹਨਾਂ ਦੀ ਆਫਿਸ ਜਿਹੜੀ ਆਪਣੀ ਇੰਡੀਅਨ ਕੁੜੀ ਕੰਮ ਕਰਦੀ ਆ, ਬਹੁਤ ਉਹਨੇ ਕਦੇ ਇਗਨੋਰ ਨਹੀਂ ਕੀਤਾ। ਜਦੋਂ ਵੀ ਫੋਨ ਕੀਤਾ, ਜੇ ਨਹੀਂ ਚੱਕਿਆ ਤਾਂ 5-7 ਮਿੰਟ ਚ ਉਹਦੀ ਬੈਕ ਆ ਜਾਂਦੀ ਹੈ। ਬਹੁਤ ਚੰਗੀ ਕੁੜੀ ਆ। ਪਰ Raj Dhaliwal ਨੇ ਸਾਡੇ ਨਾਲ ਕੋਈ ਕੋਆਪਰੇਟ ਨਹੀਂ ਕੀਤਾ। ਇੱਥੇ ਆਏ ਸੀਗੇ ਸਾਡੇ ਕੋਲੇ, ਅਸੀਂ ਦਰਖਤ ਲਵਾ ਦਿੰਨੇ ਆ, ਆਹ ਕਰ ਦਿੰਨੇ ਆ। ਉਹ ਕਹਿੰਦੇ ਕਿ ਅਸੀਂ ਕਿਹਾ, ਮੈਂ ਉਹਨਾਂ ਨੂੰ ਕਿਹਾ ਕਿ ਸਾਨੂੰ ਇਦਾਂ ਦੇ ਘਰ ਹੋਰ ਦਿਖਾਓ ਕਿੱਥੇ ਆ। ਕਹਿੰਦੇ ਕਾਰਨਰਸਟੋਨ ਚ ਬਣਿਆ। ਉਹ ਵੀ ਉਹਨਾਂ ਦਾ ਇਲਾਕਾ ਕਾਰਨਰਸਟੋਨ ਵੀ ਜਿਹੜਾ ਇਹ ਮੈਂ ਤਾਂ ਇਹ ਕਹੂੰਗਾ ਇਹਨਾਂ ਨੇ ਰਲੀ ਮਿਲੀ ਭੁਗਤ ਆ ਕਿ ਜਿਹੜਾ ਇਹਨਾਂ ਨੇ ਇਹ ਉਹ ਵੀ ਵਾਰਡ 'ਚ ਹੋ ਗਏ, ਉਹਨਾਂ ਦੇ ਘਰ ਉੱਥੇ ਬਣ ਗਏ, ਇੱਥੇ ਵੀ ਸਾਡੇ ਬਣ ਗਏ। ਜੇ ਕਿਸੇ ਗੋਰਿਆਂ ਦੀ ਕਮਿਊਨਿਟੀ ਦੇ ਵਿੱਚ ਇਦਾਂ ਦੇ ਘਰ ਬਣੇ ਹੋਣ, ਸਾਨੂੰ ਮਨਜ਼ੂਰ ਆ, ਅਸੀਂ ਕਿਤੇ ਨਹੀਂ ਜਾਂਦੇ। ਇਹ Raj Dhaliwal ਦੇ ਏਰੀਆ 'ਚ ਕਿਉਂ ਬਣੇ ਘਰ ਇਦਾਂ ਦੇ ਘਰ? ਉਹਨੇ ਸਾਡੇ ਨਾਲ ਕੋਈ ਕੋਆਪਰੇਟ ਨਹੀਂ ਕੀਤਾ। ਮੈਂ ਦਰਖਤ ਲਵਾ ਦਿੰਨਾ, ਵਿੰਡੋਆਂ ਲਵਾ ਦਿੰਨਾ, ਇਹ ਸਾਰਾ ਹਵਾ 'ਚ ਗੱਲਾਂ ਛੱਡ ਗਏ। 3 ਮਹੀਨੇ ਸਾਡੇ ਨਾਲ, ਜਦ ਤੱਕ ਉਹ ਘਰ ਨਹੀਂ ਬਣੇ ਉਦੋਂ ਤੱਕ ਸਾਡੇ ਕੋਲੋਂ ਆਏ ਨਹੀਂ ਧਾਲੀਵਾਲ ਸਾਹਿਬ। ਜਦੋਂ ਉਹਨਾਂ ਨੂੰ ਪਤਾ ਬਣ ਗਏ ਆ ਵੀ ਆ ਵੋਟਾਂ ਕਰਕੇ ਘਰ ਰੁਕੇ ਹੋਏ ਆ, ਨਹੀਂ ਹੁਣ ਨੂੰ ਕੱਦੀ ਕੰਕਰੀਟ ਪੈ ਜਾਣੀ, ਸਿਰਫ ਵੋਟਾਂ ਕਰਕੇ ਰੁਕੇ ਹੋਏ ਆ ਘਰ। ਵੋਟਾਂ ਤੋਂ ਬਾਅਦ ਦੂਜੇ ਦਿਨ ਜੇ ਨਾ ਬਣੇ, ਮੇਰਾ ਨਾਮ ਵਟਾ ਦਿਓ। ਇਸ ਗੱਲ ਦਾ ਮੈਨੂੰ ਕੋਈ ਡਰ ਨਹੀਂ ਕਿਸੇ ਤੋਂ, ਮੈਂ ਹਰ ਇੱਕ ਤਰ੍ਹਾਂ ਨਾਲ ਨਿਪਟਣ ਨੂੰ ਤਿਆਰ ਹਾਂ ਕਿਸੇ ਨਾਲ ਵੀ।
ਤੇ ਫਿਰ ਤੁਸੀਂ ਲੀਗਲੀ ਅਪਰੋਚ ਨਹੀਂ ਕੀਤੀ? ਲਾਇਰ ਨੂੰ ਕੀਤਾ ਹੋਵੇ, ਕਚਹਿਰੀਆਂ ਦਾ ਰੁਖ ਕੀਤਾ ਹੋਵੇ ਵੀ ਭਾਈ ਸਾਡੇ ਨਾਲ ਤਾਂ ਇਹ ਧੱਕਾ ਹੋ ਰਿਹਾ, ਜੋ ਤੁਸੀਂ ਕਹਿ ਰਹੇ ਹੋ, ਜੋ ਤੁਹਾਡਾ ਦਾਅਵਾ ਹੈ ਤਾਂ।
ਹਾਂਜੀ ਭਾਜੀ, ਅਸੀਂ ਇੱਕ ਲਾਇਰ ਨਾਲ ਕੰਟੈਕਟ ਕੀਤਾ ਸੀ ਜਿਹੜਾ ਆਹ ਪੁਲ 80 ਐਵਨਿਊ ਵਾਲੇ ਪੁਲ ਨਾਲ ਡੀਲ ਕਰਦਾ। ਉਹਨੇ ਸਾਡੀਆਂ ਆਈਡੀਆਂ ਵੀ ਮੰਗ ਲਈਆਂ, ਅਸੀਂ ਆਈਡੀਆਂ ਭੇਜ ਵੀ ਦਿੱਤੀਆਂ, ਪਰ ਉਹਨੇ ਨਾ ਕਰਤੀ ਬਾਅਦ ਚ।
ਪਤਾ ਨਹੀਂ, ਇਸ ਗੱਲ ਦਾ ਨਹੀਂ ਪਤਾ ਵਕੀਲ ਸਾਹਿਬ ਨੇ ਕਿਉਂ ਨਾ ਕਰਤੀ, ਉਸ ਗੱਲ ਦਾ ਮੈਨੂੰ ਨਹੀਂ ਪਤਾ। ਇਹ ਭਾਜੀ ਨੇ ਫੋਟੋ।
ਉਹ ਕਹਿ ਰਹੇ ਸੀ ਕਿ ਤੁਸੀਂ ਜ਼ਿਆਦਾ ਕਾਹਲੀ ਪੈ ਰਹੇ ਹੈ ਔਰ ਬਿਜ਼ੀ ਆ ਤੁਸੀਂ, ਹੈ ਨਾ? ਉਹ ਚਲੋ ਉਹ ਤਾਂ ਇੱਕ ਡਿਫਰੈਂਟ ਮੈਟਰ ਆ ਨਾ, ਲਾਇਰ ਨੂੰ ਅਪਰੋਚ ਇਨ ਫਿਊਚਰ ਵੀ ਕਰ ਸਕਦੇ ਆ, ਪਰ ਸਿਟੀ ਦਾ ਮੇਰਾ ਹਿਸਾਬ ਨਹੀਂ ਸਮਝ ਆਇਆ। ਜੇ ਆਪ ਨੂੰ ਇਹਨਾਂ ਨੂੰ ਸਾਡੇ ਕਮੈਂਟਸ ਜ਼ਰੂਰ ਲੈਣੇ ਚਾਹੀਦੇ ਸੀ ਵੀ ਇੱਥੇ ਆਹ ਬਣਾ ਰਹੇ ਆ, ਤੁਸੀਂ ਕੀ ਕਹਿ ਰਹੇ ਹੋ, ਜਿਹੜੇ ਕਲੋਜ਼ ਨੇਬਰਸ ਹੈਗੇ ਆ। ਪਰ ਇਹ ਟੋਟਲੀ ਸਮਝੋਂ ਬਾਹਰ ਗੱਲ ਵਾ ਔਰ 3 ਸਾਲ ਤੋਂ ਬਾਅਦ ਹੀ ਕਿਉਂ ਬਣ ਰਿਹਾ ਵਾ ਇਹ ਪ੍ਰੋਜੈਕਟ ਜਿਹੜਾ ਸ਼ੁਰੂ ਹੋਇਆ? ਸਾਨੂੰ 4 ਆਲਮੋਸਟ ਮੈਨੂੰ ਵੀ 4 ਸਾਲ ਹੋ ਜਾਣੇ ਆ ਹੁਣ ਦਸੰਬਰ 'ਚ। ਇਹ ਹੁਣ ਹੀ ਕਿਉਂ ਸ਼ੁਰੂ ਕੀਤਾ ਗਿਆ ਬਣਨਾ, ਮੈਨੂੰ ਨਹੀਂ ਸਮਝ ਆਈ। ਫਿਰ ਕੋਈ ਸਾਈਨ ਲੱਗਾ ਹੋਵੇ, ਕੋਈ ਦੱਸਿਆ ਹੋਵੇ, ਫਿਰ ਤਾਂ ਬੰਦਾ ਮੰਨ ਲਓ, ਹਨਾ? ਪਰ ਜੇ ਇਦਾਂ ਦੇ ਇੱਕ ਇੱਥੇ ਆਪਾਂ ਫੇਰ ਇਹਨੂੰ ਕਹਿ ਨਹੀਂ ਸਕਦੇ ਕਿ ਇਹ ਸੈਡਰ ਐਜ ਇੱਕ ਬਹੁਤ ਵਧੀਆ ਕਮਿਊਨਿਟੀ ਆ ਆਪਣੀ ਸਾਰਿਆਂ ਦੀ, ਇੱਥੇ ਆਪਾਂ ਸਾਰੇ ਰਹਿੰਦੇ ਆ। ਇਨ ਫਿਊਚਰ ਤਾਂ ਇਹ ਇਦਾਂ ਦੇ ਕਿਤੇ ਵੀ ਬਣਾ ਸਕਦੇ ਇਦਾਂ ਦੇ ਵਿਦਆਊਟ ਕਮੈਂਟਸ ਲੈ, ਤਾਂ ਫਿਰ ਇੱਥੇ ਇੰਨੇ ਮਹਿੰਗੇ ਘਰ ਲੈਣ ਦਾ ਕੋਈ ਫਾਇਦਾ ਨਹੀਂ ਗਾ।
ਹੋਰ ਗੱਲ ਐਪਰੀਸ਼ੀਏਟ ਕਰਨੀ ਚਾਹੁੰਦਾ, ਸੈਡਰੈਜ ਜਿਹੜੇ ਕਮਿਊਨਿਟੀ ਦੇ ਪ੍ਰੈਜ਼ੀਡੈਂਟ ਆ, ਉਹ ਪਾਕਿਸਤਾਨੀ ਵੀਰ ਆ।
ਹਾਂਜੀ, ਦੱਸੋ।
ਸਾਡੇ ਇੱਕ ਕਾਲ ਤੇ, ਨਾਂ ਮੈਂ ਭੁੱਲ ਗਿਆ ਜੀ।
ਕੀ ਨਾਂ ਹੈ ਉਹਨਾਂ ਦਾ?
ਮੈਂ ਉਹਨਾਂ ਨੂੰ ਸਿਰਫ ਈਮੇਲ ਕੀਤੀ ਸੀ, 15 ਮਿੰਟ ਦੇ ਵਿੱਚ ਫੋਨ ਆ ਗਿਆ, ਸ਼ਾਮ ਨੂੰ ਸਾਡੇ ਕੋਲ ਸੀ। ਧਾਲੀਵਾਲ ਸਾਹਿਬ ਸਾਡੇ ਕੋਲੇ 3 ਮਹੀਨੇ ਨਹੀਂ ਆਏ। ਮੈਂ ਇਹਨਾਂ ਦੀ ਜਿਹੜੀ ਉੱਥੇ ਕੰਮ ਕਰਦੀ ਆ ਗੁੱਡੀ ਆ, ਉਹਨੂੰ ਕਿਹਾ, ਮੈਂ ਕਿਹਾ ਮੋਦੀ ਲਈ ਇਹਨਾਂ ਕੋਲੇ ਟਾਈਮ ਹੈ, ਸਾਡੇ ਲਈ ਟਾਈਮ ਨਹੀਂ। ਜਿਨ੍ਹਾਂ ਨੇ ਮੈਂ 2022 ਚ ਸਿਟੀਜ਼ਨ ਲਈ ਸੀ, 21 ਚ ਪਹਿਲੀ ਵੋਟ ਰਾਜ ਧਾਲੀਵਾਲ ਨੂੰ ਪਾਈ ਸੀਗੇ, ਸਾਡੇ ਏਰੀਏ ਦਾ ਬੰਦਾ। ਪਰ ਮੈਨੂੰ ਦੁੱਖ ਹੋ ਰਿਹਾ ਵੋਟ ਪਾ ਕੇ ਉਹ ਬੰਦੇ ਨੂੰ।
ਤੇ ਜਿਹੜੇ ਫਿਰ ਤੁਹਾਡੀ ਰੈਜ਼ੀਡੈਂਟ ਐਸੋਸੀਏਸ਼ਨ ਦੇ ਬੰਦੇ ਨੇਗੇ, ਉਹਨਾਂ ਨਾਲ ਪਰਸਿਊ ਨਹੀਂ ਕੀਤਾ, ਉਹ ਹੁਣ ਕੀ ਕਹਿ ਰਹੇ ਨੇਗੇ?
ਹਾਂਜੀ ਭਾਜੀ, ਉਹਨੇ ਸਾਨੂੰ ਪ੍ਰੋਪਰ ਗਾਈਡ ਕੀਤਾ ਕਿਹਦੇ ਕੋਲੇ ਕੇਸ ਆ। ਰਾਜ ਧਾਲੀਵਾਲ ਨੂੰ ਤਾਂ ਬਿਲਡਰ ਦਾ ਵੀ ਨਹੀਂ ਸੀ ਪਤਾ, ਉਹ ਬੰਦੇ ਨੇ ਸਾਨੂੰ ਗਾਈਡ ਕੀਤਾ ਕਿਹਦੇ ਕੋਲੇ ਕੇਸ ਆ। ਅਸੀਂ ਭਾਜੀ ਦੇ ਨਾਲ ਮੈਂ ਉਹਨਾਂ ਨੂੰ ਅਸੀਂ ਐਪਲੀਕੇਸ਼ਨ ਡਾਊਨਟਾਊਨ ਦੇ ਕੇ ਵੀ ਆਏ ਆ।
ਕੀ ਉਹਨਾਂ ਨੇ ਕਿਹਾ ਵੀ ਇਹ ਰੀਜ਼ੋਨਿੰਗ ਦੇ ਕਰਕੇ ਹੋ ਰਿਹਾ ਸਭ ਕੁਝ?
ਮੈਨੂੰ ਭਾਜੀ ਉਹਨਾਂ ਨੇ, ਉਹ ਸਾਨੂੰ ਮਿਲੇ ਨਹੀਂ, ਅਸੀਂ ਤਾਂ ਉਹਨਾਂ ਦੇ ਆਫਿਸ ਦੇ ਵਿੱਚ ਲੈਟਰਾਂ ਦੇ ਕੇ ਆਏ ਆ, ਪਰ ਉਹ ਸਾਨੂੰ ਮਿਲੇ ਨਹੀਂ।
ਠੀਕ ਹੈ।
ਹਾਂਜੀ।
ਆਖਿਰ ਦੇ ਵਿੱਚ ਹੋਰ ਕੁਝ ਕਹਿਣਾ ਚਾਹੋਗੇ?
ਆਖਰ ਦੇ ਵਿੱਚ ਇਹੀ ਆ ਵੀ ਪਹਿਲਾਂ ਤੇ ਸੁਣਿਆ ਗਿਆ ਸੀ ਵੀ ਇਹ ਪਰਮਿਟ ਜੀ 2018 ਚ ਅਪਰੂਵ ਹੋਇਆ, ਪਰ ਜਿੱਦਾਂ ਹੁਣ ਇਹਦੀ ਕਾਪੀ ਕਢਾਈ ਗਈ ਆ, ਉਹ 'ਚ ਅਕਤੂਬਰ ਲਾਸਟ ਈਅਰ 'ਚ 2024 ਦੇ ਵਿੱਚ ਇਹ ਅਪਰੂਵ ਹੋਇਆ ਵਾ, ਰਾਈਟ? ਇਹ ਵੀ ਇੱਕ
ਤੁਹਾਡੇ ਕੋਲ ਇਹਦਾ ਪ੍ਰੂਫ ਹੈ ਪਈ ਹੈ, ਈਮੇਲ ਜਾਂ ਕੋਈ ਪੇਪਰ ਪਿਆ?
ਮੇਰੇ ਕੋਲ ਇੱਕ ਪੇਪਰ ਹੈਗਾ, as per that paper, right? ਉਹ ਪੇਪਰ ਦੇ ਉੱਤੇ ਲਿਖਿਆ ਕਿ ਉਹ ਪੇਪਰ ਆਪਾਂ ਇੱਥੋਂ ਸਿਟੀ ਚੋਂ ਮਿਲਿਆ ਵਾ।
ਉਹ ਕਿਹਨੇ ਭੇਜਿਆ ਹੈਗਾ ਪੇਪਰ? ਸਿਟੀ ਦਾ ਅਫੀਸ਼ੀਅਲ ਡਾਕੂਮੈਂਟ ਆ ਉਹ।
ਹਾਂਜੀ, ਉਹ ਕੋਈ ਕਾਪੀ ਆ ਹੈਗੀ ਆ, ਉਹਦੇ ਵਿੱਚ ਹੋਰ ਵੀ ਹੈਗੇ ਪਰਮਿਟਸ ਲਿਖੇ ਹੋਏ ਆ।
ਠੀਕ ਹੈ,
ਜਗ੍ਹਾ ਇਹੀ ਆ, ਸੇਮ ਜਗ੍ਹਾ ਹੀ ਆ, ਰਾਈਟ?
ਠੀਕ ਹੈ।
ਹਾਂਜੀ, ਮੈਂ ਇੱਥੇ ਇੱਕ ਪੁਆਇੰਟ ਹੋਰ ਐਡ ਕਰਨਾ ਚਾਹੁੰਦਾ ਕਿ ਦੇਖੋ, ਜੇ ਇੱਥੇ ਹੁਣ 24-25 ਯੂਨਿਟ ਇੱਥੇ ਬਣ ਜਾਂਦੇ ਆ ਤੇ ਇਹ ਆਲੇ ਦੁਆਲੇ ਦੇਖੋ, ਇੱਥੇ ਕੋਈ ਗੱਡੀ ਪਾਰਕਿੰਗ ਲਈ ਪਹਿਲੀ ਗੱਲ ਬਹੁਤ ਕੰਜਸਟਡ ਸਪੇਸ ਆ। ਸਾਡੇ ਇੱਥੇ ਬਜ਼ੁਰਗਾਂ ਵਾਸਤੇ ਪਾਰਕ ਬੜਾ ਸੋਹਣਾ ਸੀ ਬੈਠਣ ਨੂੰ, ਅਸੀਂ ਵੀ ਦੇਖਦੇ ਹੁੰਦੇ ਸੀ ਉਹਨਾਂ ਨੂੰ। ਸਭ ਕੁਝ ਬੰਦ ਹੋ ਗਿਆ। ਬਜ਼ੁਰਗਾਂ ਨੂੰ ਵੀ ਹੁਣ ਭੈੜਾ ਲੱਗਦਾ ਵੀ ਇਹ ਪਾਰਕ ਦੇ ਆਲੇ ਦੁਆਲੇ ਬਣੀ ਕੀ ਜਾਂਦਾ ਆ। ਸਾਰੀ ਕਮਿਊਨਿਟੀ, ਸਾਰੇ ਜਿੰਨੇ ਵੀ ਬੰਦੇ ਹੈਗੇ ਨਾ, ਇਹ ਕੰਸਰਨਡ ਵਾ ਇਹੋ ਜਿਹੀ ਡਿਵੈਲਪਮੈਂਟ ਤੋਂ, ਰਾਈਟ? ਨਾ ਇੱਥੇ ਕੋਈ ਪਾਰਕਿੰਗ ਹੈਗੀ ਆ ਤੇ ਇਹਦੇ ਨਾਲ ਹੋਰ ਕੀ ਹੋਣਾ ਕਿ ਇੱਥੇ ਪਤਾ ਨਹੀਂ ਹੁਣ ਆ ਕੇ ਜਿੰਨਾ ਕੰਜਸਟਡ ਹੋਈ ਜਾਊਗਾ, ਉਨਾ ਹੀ ਆਪਣੇ ਇੱਥੇ ਕਮਿਊਨਿਟੀ ਦੇ ਵਿੱਚ ਕ੍ਰਾਈਮ ਵਧਣਾ, ਹਨਾ, ਸਾਰੇ ਹੋਰ ਰਸ਼ ਵੱਧ ਜਾਣਾ, ਮਤਲਬ ਸਾਰਾ ਕੁਝ ਇਹ ਤਾਂ ਹੁਣ ਸਿਟੀ ਤੇ ਇਹ ਸੋਚ ਰਹੀ ਆ ਜੀ ਇੱਥੇ ਸਰਵਿਸ ਨੇੜੇ ਹੈਗੀਆਂ ਤਾਂ ਕਰਕੇ ਇਦਾਂ ਦੇ ਬਣਾ ਦਿਓ, ਪਰ ਕੁਆਲਿਟੀ ਆਫ ਲਾਈਫ ਥੋੜੀ ਖਰਾਬ ਹੋ ਜਾਣੀ ਆ, ਰਾਈਟ, ਡਾਊਨ ਚੱਲ ਜਾਣੀ ਆ।
ਪਾਰਕਿੰਗ ਦੀ ਸਮੱਸਿਆ ਹੋਣੀ।
ਕੋਈ Safety ਦਾ ਕੰਸਰਨ ਬਿਗ ਬਣ ਜਾਣਾ, ਪਾਰਕਿੰਗ ਦੀ ਬਣ ਜਾਣੀ, ਕੰਜੈਸ਼ਨ ਬਣ ਜਾਣਾ, ਐਵਰੀਥਿੰਗ ਆ, ਰਾਈਟ, ਕ੍ਰਾਈਮ ਵੱਧ ਹੋ ਸਕਦਾ, ਰਾਈਟ।
ਇਹ ਗੱਲ ਮੈਂ ਤੁਹਾਨੂੰ ਪੁੱਛਣੀ, ਜਿਵੇਂ ਹੁਣ ਤਾਂ ਚੋਣਾਂ ਚੱਲ ਰਹੀਆਂ ਨੇ, ਪ੍ਰਚਾਰ ਸ਼ੁਰੂ ਹੋ ਗਿਆ ਤੇ ਰਾਜ ਧਾਲੀਵਾਲ ਦੀ ਟਰਮ ਖਤਮ ਹੋ ਗਈ, ਹੁਣ ਤਾਂ ਵੱਖ-ਵੱਖ ਉਮੀਦਵਾਰ ਚੋਣ ਮੈਦਾਨ 'ਚ ਨੇਗੇ ਤੇ ਸਾਰਿਆਂ ਨੇ ਤੁਹਾਡੇ ਕੋਲ ਆਉਣਾ ਵੋਟਾਂ ਮੰਗਣ ਤੇ ਉਹਨੂੰ ਕਹਿਣ ਵੀ ਸਾਨੂੰ ਵੋਟਾਂ ਪਾਓ, ਜਿਹੜੇ ਮਰਜ਼ੀ ਹੋਣ, ਕੋਈ ਵੀ ਹੋਵੇ ਉਹ, ਹਨਾ, ਆਪਾਂ ਨਾਂ ਨਹੀਂ ਲੈਂਦੇ ਕਿਸੇ ਦਾ। ਉਹਨਾਂ ਤੋਂ ਤੁਸੀਂ ਕੀ ਹੱਲ ਭਾਲਦੇ ਹੋ ਹੁਣ, ਉਹ ਕੀ ਕਰਨ ਜਦੋਂ ਹੁਣ ਵੋਟਾਂ ਪੈਣੀਆਂ ਨੇ ਤੇ ਚੁਣ ਕੇ ਉਹਨਾਂ ਨੂੰ ਕਿਸੇ ਨੂੰ ਵੀ ਭੇਜੋਗੇ ਉਹਦੇ ਵਿੱਚ, ਇੱਕ ਸਿਟੀ ਕਾਉਂਸਲ ਦੇ ਵਿੱਚ, ਉੱਥੇ ਜਾ ਕੇ ਉਹ ਕਿਸ ਤਰ੍ਹਾਂ ਦੀ ਆਵਾਜ਼ ਬੁਲੰਦ ਕਰਨ, ਕਿਸ ਤਰ੍ਹਾਂ ਤੁਹਾਨੂੰ ਸੋਲੂਸ਼ਨ ਚਾਹੀਦਾ ਇਸ ਪ੍ਰੋਬਲਮ ਦਾ?
ਦੇਖੋ ਜੀ, ਪਹਿਲਾਂ ਵੋਟਾਂ ਤੇ ਆਉਣੀਆਂ ਜਾਂਦੀਆਂ ਰਹਿਣੀਆਂ, ਠੀਕ ਹੈ ਨਾ, ਇਨ ਫਿਊਚਰ। ਜਿਹੜੇ ਹੁਣ ਨਵੇਂ ਖੜੇ ਆ ਕੈਂਡੀਡੇਟ, ਉਹਨਾਂ ਤੋਂ ਆਪਣੀ ਤਾਂ ਐਕਸਪੈਕਟੇਸ਼ਨ ਇਹ ਆ ਵੀ ਇਦਾਂ ਦਾ ਪ੍ਰੋਜੈਕਟ ਇੱਥੇ ਨਾਰਥ ਈਸਟ ਵਿੱਚ ਨਾ ਆਵੇ, ਇਹਨਾਂ ਆਪਣੀਆਂ ਕਮਿਊਨਿਟੀਆਂ ਦੇ ਵਿੱਚ ਨਾ ਆਵੇ, ਕਿਤੇ ਵੀ ਨਾ ਆਵੇ, ਰਾਈਟ। ਪਹਿਲੀ ਗੱਲ ਤੇ ਜਿਹੜੇ ਮੌਜੂਦਾ ਕਾਉਂਸਲਰ ਸੀਗੇ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਸੀ ਵੀ ਇਦਾਂ ਨਹੀਂ ਆਪਾਂ ਹੋਣ ਦੇਣੀ। ਸਾਡੇ ਨਾਲ ਆਉਂਦੇ ਸਾਡੇ ਰੈਜ਼ੀਡੈਂਟਸ ਨਾਲ ਇਹ ਘੱਟੋ ਘੱਟ 10-12 ਘਰ ਅਸੀਂ ਬੈਡਲੀ ਇਫੈਕਟ ਹੋ ਰਹੇ ਆ। ਆਪਾਂ ਦੂਜੇ ਨੂੰ ਜਿਹੜੇ ਬਾਅਦ ਚ ਹਜੇ ਕੀ ਪਤਾ ਕਿਹਨੇ ਜਿੱਤਣਾ, ਉਹ ਤਾਂ ਗੱਲ ਬਾਅਦ ਦੀ ਆ, ਰਾਈਟ।
ਇਹ ਪਰ ਜੇ ਹੁਣ ਜਿੱਤ ਗਿਆ ਕੋਈ, ਫਰਜ਼ ਕਰੋ ਕੋਈ ਜਿੱਤ ਗਿਆ, ਉਹਨੇ ਵੀ ਆਵਾਜ਼ ਨਾ ਸੁਣੀ ਗਾਹਾਂ ਤੋਂ, ਉਹਨੇ ਵੀ ਤੁਹਾਡਾ ਮੁੱਦਾ ਨਾ ਚੱਕਿਆ, ਫਿਰ ਜੋ ਕਿਸੇ ਜਿਹੜੇ ਹੋਰ ਉਮੀਦਵਾਰ ਖੜੇ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਆਪਣਾ ਮਸਲਾ ਦੱਸਿਆ, ਸਮਝਾਇਆ?
ਅਸੀਂ ਦੱਸਿਆ ਹੋਇਆ ਮਸਲਾ ਵੀ ਆਹ ਪ੍ਰੋਬਲਮਸ ਆ ਰਹੀਆਂ। ਹੁਣ ਜਿਹੜੇ ਹੁਣ ਨਵੇਂ ਕੈਂਡੀਡੇਟਸ ਖੜੇ ਆ, ਉਹਨਾਂ ਨਾਲ ਵੀ ਇਨ ਟੱਚ ਵਾਂ, ਵੀ ਉਹਨਾਂ ਨੂੰ ਵੀ ਇਹ ਦੱਸ ਰਹੇ ਆ ਵੀ ਆਹ ਪ੍ਰੋਬਲਮਸ ਆ ਰਹੀ ਆ ਕਮਿਊਨਿਟੀ ਦੇ ਵਿੱਚ, ਇਹ ਕਿਤੇ ਵੀ ਸ਼ੁਰੂ ਕਰਾ ਸਕਦੇ ਆ ਕੱਲ ਨੂੰ, ਹਨਾ। ਤੇ ਇਹ ਹੁਣ ਕਾਉਂਸਲਰ ਦੀ ਰਿਸਪੌਂਸਿਬਿਲਟੀ ਇਹ ਹੁੰਦੀ ਆ ਕਿ ਨਵਾਂ ਕਾਉਂਸਲਰ ਬਣੂਗਾ, ਉਹਨੇ ਲੋਕਾਂ ਦੀਆਂ ਪ੍ਰੋਬਲਮਸ ਦੇਖਣੀਆਂ। ਆਪਾਂ ਕਾਉਂਸਲਰ ਚੇਂਜ ਕਿਉਂ ਕਰਦੇ? ਪ੍ਰੋਬਲਮਸ ਦੇਖਣੀ ਆ ਨਾ ਵੀ ਕਿਹੜਾ ਬੰਦਾ ਕਿੰਨੀ ਪ੍ਰੋਬਲਮਸ ਹੱਲ ਕਰ ਰਿਹਾ, ਰਾਈਟ। ਤੇ ਉਹਨਾਂ ਤੋਂ ਸਾਡੀ ਇਹ ਐਕਸਪੈਕਟੇਸ਼ਨਸ ਆ ਕਿ ਤੁਸੀਂ ਦੇਖੋ, ਸਿਟੀ ਦੇ ਵਿੱਚ ਜਾਓ, ਉਹਨਾਂ ਨੂੰ ਡਿਵੈਲਪਰਸ ਨਾਲ ਬੈਠੋ, ਸਾਰਿਆਂ ਨਾਲ VOTING share ਕਰੋ, ਥੋੜੇ ਆਪਣੇ ਕਮੈਂਟਸ ਲੈਣ ਸਾਰੇ ਜਿੰਨੇ ਵੀ ਇੱਥੇ ਹੈਗੇ ਲੋਕਲ ਰੈਜ਼ੀਡੈਂਟਸ, ਉਹਨਾਂ ਦੇ ਕਮੈਂਟਸ ਲੈਣ ਕਿ ਭਾਈ ਇਦਾਂ ਦੇ ਨਹੀਂ ਹੋਣੇ ਚਾਹੀਦੇ, ਲੋਕ ਨਹੀਂ ਪਸੰਦ ਕਰਦੇ।
ਸੈਡਲਸਟੋਨ ਵੇ ਨਾਰਥ ਈਸਟ ਦੇ ਰੈਜ਼ੀਡੈਂਟਸ ਇਕੱਠੇ ਹੋਏ ਸੀਗੇ। ਉਹਨਾਂ ਨੇ ਕਿਹਾ ਵੀ ਉਹਨਾਂ ਨੇ ਨਵੇਂ ਘਰ ਲਏ ਸੀ ਤੇ ਉਹਨਾਂ ਠੀਕ ਪਿੱਛੇ ਜੋ ਹੈ ਕੰਸਟਰਕਸ਼ਨ ਕਰ ਦਿੱਤੀ ਗਈ, ਜਿਹਦੇ ਬਾਰੇ ਉਹਨਾਂ ਨੂੰ ਕੁਝ ਨਹੀਂ ਸੀ ਪਤਾ। ਰਾਜ ਧਾਲੀਵਾਲ ਉੱਤੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ। ਸਾਡੇ ਨਾਲ ਨੇ ਰਾਜ ਧਾਲੀਵਾਲ, ਉਹਨਾਂ ਤੋਂ ਉਹਨਾਂ ਦਾ ਪੱਖ ਜਾਣਦੇ ਹਾਂ, ਸਾਰੀ ਗੱਲਬਾਤ ਜੋ ਉਹਨਾਂ ਨੂੰ ਪਤਾ ਹੈ ਉਹਦੇ ਬਾਰੇ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਰਾਜ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਰੈਡ FM ਤੇ।
Thank you ਜੀ, thank you, ਤੁਸੀਂ ਮੈਨੂੰ ਟਾਈਮ ਦਿੱਤਾ ਤੇ ਤੁਹਾਡੇ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਰੈਜ਼ੀਡੈਂਟਸ ਇਕੱਠੇ ਹੋਏ, ਉਹ ਕਹਿੰਦੇ ਵੀ ਅਸੀਂ ਘਰ ਲਏ ਸੀਗੇ, ਸਾਡੇ ਪਿੱਛੇ ਕੰਸਟਰਕਸ਼ਨ ਸ਼ੁਰੂ ਕਰ ਦਿੱਤੀ, ਕੋਈ ਸਾਈਨ ਨਹੀਂ ਲਾਇਆ, ਕੁਛ ਉਹਨਾਂ ਨੂੰ ਦੱਸਿਆ ਨਹੀਂ ਗਿਆ ਹੈਗਾ ਤੇ ਉਹ ਕਹਿੰਦੇ ਸਾਡੇ ਘਰ ਦੀਆਂ ਕੀਮਤਾਂ ਵੀ ਡਿੱਗੀਆਂ ਤੇ Privacy ਤੇ Safety ਦਾ ਇਸ਼ੂ ਹੈ।
ਤੇ ਉਹਨਾਂ ਨੇ ਤੁਹਾਨੂੰ ਵੀ ਅਪਰੋਚ ਕੀਤਾ ਸੀਗਾ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਸਾਰੇ ਮਾਮਲੇ ਦੇ ਉੱਤੇ?
ਬਿਲਕੁਲ ਜੀ, ਉਹਨਾਂ ਨੇ ਸਾਨੂੰ ਅਪਰੋਚ ਕੀਤਾ ਸੀਗਾ ਕਿ ਇਹ ਹੋ ਰਿਹਾ ਵਾ ਤੇ ਅਸੀਂ ਸਿਟੀ ਐਡਮਿਨਿਸਟ੍ਰੇਸ਼ਨ ਤੋਂ ਉਦੋਂ ਹੀ ਪੁੱਛਿਆ ਵੀ ਇਹਦੇ ਬਾਰੇ ਸਾਨੂੰ ਸਾਰੀ ਇਨਫੋਰਮੇਸ਼ਨ ਦਿਵੋ ਕਿ ਇਹ ਲੈਂਡ ਯੂਜ਼ ਕਦੋਂ ਹੋਈ ਸੀ, ਡਿਵੈਲਪਮੈਂਟ ਪਰਮਿਟ ਕਦੋਂ ਅਪਰੂਵ ਹੋਏ ਸੀ, ਕੀ ਹੈ ਇਹਦੇ ਵਿੱਚ, ਕਿੱਦਾਂ ਦੇ ਸੈਟਬੈਕ ਨੇ, ਕਿੱਦਾਂ ਦੀ ਸਾਰਾ ਹੈਗਾ। ਉਹਨਾਂ ਨੇ ਸਾਨੂੰ ਸਭ ਕੁਝ ਦਿੱਤਾ। ਫਿਰ ਮੈਂ ਰੈਜ਼ੀਡੈਂਟਸ ਨੂੰ ਮਿਲ ਕੇ ਵੀ ਆਇਆ ਸੀ ਤੇ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਦੇਖੋ, 2018 'ਚ ਲੈਂਡ ਯੂਜ਼ ਹੋਈ ਆ। ਲੈਂਡ ਯੂਜ਼ ਦਾ ਮਤਲਬ ਮੈਂ ਦੱਸ ਦਵਾਂ ਸਾਰਿਆਂ ਨੂੰ ਵੀ ਉੱਥੇ ਕਿੱਦਾਂ ਦੇ ਘਰ ਬਣ ਸਕਦੇ ਸੀ। ਸੋ ਉਹ ਲੈਂਡ ਯੂਜ਼ ਸੀਗੀ multi residential housing town homes. So mostly ਇਹ ਲੋਕਾਂ ਨੇ ਜਿਹੜੇ ਉੱਥੇ ਜਿਹੜੇ ਹੁਣ ਰੈਜ਼ੀਡੈਂਟਸ ਨੇ, ਇਹਨਾਂ ਨੇ ਘਰ ਉਸ ਤੋਂ ਬਾਅਦ ਲਏ। ਸੋ it's obvious, right, ਕਿ ਜਦੋਂ ਇਹਨਾਂ ਨੇ ਘਰ ਲਏ, ਇਹਨਾਂ ਨੂੰ ਪਤਾ ਹੋਣਾ ਸੀਗਾ ਕਿ ਇੱਥੇ ਪਿੱਛੇ ਟਾਊਨ ਹੋਮਸ ਬਣਨੇ ਨੇ। ਇਹਨਾਂ ਨੇ ਡਿਊ ਡਿਲੀਜੈਂਸ ਨਹੀਂ ਕੀਤੀ, ਮੈਨੂੰ ਨਹੀਂ ਪਤਾ। ਇਹਨਾਂ ਦੇ ਲਾਇਰ ਨੇ ਇਹਨਾਂ ਨੂੰ ਦੱਸਿਆ ਨਹੀਂ, ਇਹਨਾਂ ਦੇ ਰੀਅਲਟਰ ਨੇ ਇਹਨਾਂ ਨੂੰ ਦੱਸਿਆ ਨਹੀਂ, ਇਹਨਾਂ ਦੇ ਬਿਲਡਰ ਨੇ ਇਹਨਾਂ ਨੂੰ ਦੱਸਿਆ ਨਹੀਂ। ਇਹਨਾਂ ਨੇ ਇੱਥੋਂ ਤੱਕ ਇਹ ਐਡਮਿਟ ਕੀਤਾ ਕਿ ਸਾਨੂੰ ਪਤਾ ਸੀ ਪਰ ਸਾਨੂੰ ਨਹੀਂ ਪਤਾ ਸੀ ਇੰਨੇ ਬਣਨੇ ਨੇ। ਵੈਲ, ਡੀਪੀ ਵੀ ਉਦੋਂ ਹੀ 19 ਸਾਲਾਂ ਪਹਿਲਾਂ ਹੀ ਚੇਂਜ ਹੋਇਆ ਵਾ। ਸੋ ਮੈਨੂੰ ਹੁਣ ਇਹਨੂੰ ਇਲੈਕਸ਼ਨ ਦਾ ਮਸਲਾ ਬਣਾ ਕੇ ਮੇਰੇ ਤੇ ਅਟੈਕ ਕਰਨਾ। ਫਿਰ ਮੈਂ ਇਹਨਾਂ ਦੇ ਕੋਲ ਗਿਆ, ਮੈਂ ਉੱਥੇ ਖੜਾ ਇਹਨਾਂ ਦੇ ਕੋਲ, ਮੈਂ ਇਹਨਾਂ ਨੂੰ ਕਿਹਾ ਮੈਂ ਜੋ ਕਰ ਸਕਦਾ ਮੈਂ ਤੁਹਾਡੇ ਲਈ ਕਰੂੰਗਾ ਮੈਂ, ਰਾਈਟ, ਕਿ ਪਰ ਇਹ ਕਿਸੇ ਵੀ ਤਰੀਕੇ ਦੇ ਨਾਲ ਸਿਟੀ ਦੇ ਲੈਂਡ ਯੂਜ਼ ਬਾਇਲਾਅ ਦੇ ਅਗੇਂਸਟ ਨਹੀਂ, ਕਿਸੇ ਵੀ ਪਾਲਿਸੀ ਦੇ ਅਗੇਂਸਟ ਨਹੀਂ ਬਣ ਰਹੇ, ਸਾਰੇ ਅਲਾਈਨ ਕਰਦੇ ਆ। ਸੋ ਇਹਨੂੰ ਤੁਸੀਂ ਜੇ ਮਤਲਬ ਤੁਸੀਂ ਉਦੋਂ ਨਹੀਂ ਕੈਪਚਰ ਕੀਤਾ। ਦੂਸਰੀ ਗੱਲ ਇਹ, ਕਿਉਂਕਿ ਪਰਮਿਟਡ ਹਾਊਸਿੰਗ ਆ, ਇਹਦੇ ਸਾਈਨ ਜਿਹੜੇ ਨਹੀਂ ਲਾਏ ਜਾਂਦੇ, ਡੀ ਮੈਪ ਦੇ ਉੱਤੇ ਡਿਵੈਲਪਮੈਂਟ ਪਰਮਿਟ ਪਾਇਆ ਜਾਂਦਾ। ਇਹਨਾਂ ਕੋਲ ਉਹ ਵੀ ਓਪਰਚੁਨਿਟੀ ਸੀਗੀ ਕਿ ਇਹ ਡਿਵੈਲਪਮੈਂਟ ਪਰਮਿਟ ਦੇ ਉੱਤੇ ਕਮੈਂਟ ਕਰਦੇ। ਮੈਂ Shub Karman ਜੀ ਤੁਹਾਨੂੰ ਦੱਸ ਦਿੰਦਾ, ਕੋਰਨਰਸਟੋਨ ਹਾਈ ਸਕੂਲ ਬਣ ਰਿਹਾ, ਉੱਥੇ ਕੁਝ ਰੈਜ਼ੀਡੈਂਟਸ ਨੇ ਪਿੱਛੇ, ਉਹ ਕਹਿੰਦੇ ਕਿ ਭਾਜੀ ਜਿਹੜੀ ਪਾਰਕਿੰਗ ਆ ਉਹ ਸਾਡੇ ਘਰ ਵੱਲ ਫੇਸ ਕਰਿਆ ਕਰੂਗੀ ਤੇ ਤੁਸੀਂ ਪਲੀਜ਼ ਇਹਨੂੰ ਰੁਕਵਾਵੋ ਜਾਂ ਇਹਨੂੰ ਚੇਂਜ ਕਰਾਓ। ਮੈਂ ਕਿਹਾ ਅਲਬਰਟਾ ਇਨਫਰਾਸਟ੍ਰਕਚਰ ਨੇ ਡੀਪੀ ਸਬਮਿਟ ਕਰਨਾ, ਆਪਾਂ ਉੱਤੇ ਅੱਖ ਰੱਖਾਂਗੇ। ਜਦੋਂ ਹੀ ਉਹ ਡੀ ਮੈਪ ਤੇ ਪਿਆ ਮੈਂ ਤੁਹਾਨੂੰ ਦੱਸ ਦੂੰਗਾ, ਤੁਸੀਂ ਉੱਤੇ ਕਰਿਓ, ਰਾਈਟ। ਤੇ ਪਰ ਉਹਨਾਂ ਨੇ ਅੱਖ ਰੱਖੀ, ਉਹਨਾਂ ਨੇ ਜਦੋਂ ਡੀ ਮੈਪ ਤੇ ਪੈ ਗਿਆ ਉਹਨਾਂ ਨੇ ਮੈਨੂੰ ਦੱਸਿਆ, ਮੈਂ ਉਹਨਾਂ ਨੂੰ ਇਨਕਰੇਜ ਕੀਤਾ ਵੀ ਆਪਦੇ ਕਮੈਂਟ ਦੇਵੋ। ਸੋ ਡੀ ਮੈਪ ਤੇ ਵੀ ਪਿਆ, ਇਹਨਾਂ ਨੇ ਉਦੋਂ ਕਮੈਂਟ ਨਹੀਂ ਕੀਤੇ। ਸੋ ਹੁਣ ਫਿਰ ਮੈਂ ਇਹਨਾਂ ਕੋਲ ਗਿਆ, ਇਹਨਾਂ ਨੇ ਮੈਨੂੰ ਕਿਹਾ ਕਿ ਇਹਦੇ ਬਾਰੇ ਕੁਝ ਕੀਤਾ ਜਾਵੇ। ਜਦੋਂ ਮੈਂ ਸਿਟੀ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਸਿਟੀ ਕਿਸੇ ਵੀ ਪਾਲਿਸੀ ਦੀ ਇਹ ਗੱਲ ਅਗੇਂਸਟ ਨਹੀਂ। ਫਿਰ ਮੈਂ ਕਿਹਾ ਵੀ okay, let me find out ਵੀ ਆਪਾਂ ਹੋਰ ਹੈਲਪ ਕੀ ਕਰ ਸਕਦੇ ਹਾਂ। ਫਿਰ ਮੈਂ ਜਿਹੜੇ ਇੱਥੋਂ ਦੇ ਮੈਂ ਫਾਈਂਡ ਆਊਟ ਕੀਤਾ ਕਿ ਬਿਲਡਰ ਕੌਣ ਆ, ਬਿਲਡਰ ਨਾਲ ਮੈਂ ਗੱਲ ਕੀਤੀ। ਮੈਂ ਕਿਹਾ ਵੀ ਪਲੀਜ਼ ਕੁਝ ਦੇਖ। ਜਿਹੜੇ ਜਿਹੜੇ ਉੱਥੇ ਜ਼ਿਆਦਾ ਲੋਕ ਸੀਗੇ ਉਹਨਾਂ ਦਾ ਬਿਗੇਸਟ ਕੰਸਰਨ ਸੀਗਾ Privacy ਕਿ ਜਿਹੜੀਆਂ ਬੈਲਕੋਨੀਜ਼ ਆ ਉਹਨਾਂ ਦੇ ਘਰ ਵੱਲ ਫੇਸ ਕਰਨਗੀਆਂ। ਮੈਂ ਬਿਲਡਰ ਨਾਲ ਵੀ ਗੱਲ ਕੀਤੀ, ਬਿਲਡਰ ਕਹਿੰਦਾ ਮੈਂ ਮੋਡੀਫਿਕੇਸ਼ਨਸ ਕਰਨ ਨੂੰ ਤਿਆਰ ਹਾਂ। ਮੈਂ ਇਹਨਾਂ ਦੇ ਕੋਲ ਗਿਆ, ਮੈਂ ਗਿਆ ਇਹਨਾਂ ਕੋਲ, ਮੈਂ ਕਿਹਾ ਜੀ ਵੀ ਮੈਂ ਬਿਲਡਰ ਨਾਲ ਫਾਈਂਡ ਆਊਟ ਕਰ ਲਿਆ, ਆਪਾਂ ਉਹਨਾਂ ਨਾਲ ਮੀਟਿੰਗ ਕਰਾਵਾਂਗੇ।
ਬਿਲਡਰ ਬਾਹਰ ਗਿਆ ਹੋਇਆ ਸੀਗਾ, ਉਹ ਮੈਨੂੰ ਕਹੀ ਗਿਆ ਜੀ ਮੈਂ ਇਦੋਂ ਵਾਪਸ ਆਉਣਾ, ਇਦੋਂ ਵਾਪਸ ਆਉਣਾ। I believe it was last week or the weekend before, ਦੋ weekend, not last weekend, the weekend before. Finally ਉਹ ਕਹਿੰਦਾ ਹਾਂਜੀ ਮੈਂ ਇਹਨਾਂ ਨੂੰ ਮਿਲ ਲੂੰਗਾ। ਤੇ ਉਹਨੂੰ ਮੈਂ ਜਦ ਪੁੱਛਿਆ ਕਿ ਕੀ ਚੇਂਜਸ ਤੂੰ ਕਰ ਸਕਦਾ, ਦੇਖੋ ਲੇਟ ਇਨ ਦਾ ਗੇਮ ਉਹ ਕਹਿੰਦਾ ਮੈਂ ਬਾਲਕੋਨੀਆਂ ਵੀ ਸ਼ਿਫਟ ਕਰ ਦੂੰ ਦੂਜੇ ਪਾਸੇ ਤਾਂ ਜੋ ਇਹਨਾਂ ਦੇ ਘਰ ਨੂੰ ਫੇਸ ਨਾ ਕਰੇ। ਫਿਰ ਉਹ ਕਹਿੰਦਾ ਜਿਹੜੀਆਂ ਵਿੰਡੋਜ਼ ਆ, ਇਹ ਜਿਹੜੇ ਹਾਊਸਿੰਗ ਪ੍ਰਪੋਜ਼ ਕੀਤੀ ਗਈ ਆ, ਇਹਦੀ ਹਾਈਟ 12 ਮੀਟਰ ਆ, ਜਿਹੜੇ ਘਰ ਉਹਨਾਂ ਦੇ ਨੇ 11 ਮੀਟਰ ਆ। ਵਿੰਡੋ ਦੀ ਥੋੜੀ ਜਿਹੀ ਅਲਾਈਨਮੈਂਟ ਆ, ਪਰ ਇਹ ਦੋਨੋਂ ਵਿੰਡੋ ਮੋਸਟ, ਉਹ ਕਹਿੰਦਾ ਮੈਂ ਉਹਦੇ ਵਿੱਚ ਫਰੋਸਟਡ ਵਿੰਡੋਜ਼ ਬਣਾ ਦੂੰਗਾ। ਫਿਰ ਉਹ ਕਹਿੰਦਾ ਮੈਂ ਸੌਫਟ ਸਕਰੀਨਿੰਗ ਵੀ ਕਰ ਦੂੰਗਾ ਕਿ ਉਹਨਾਂ ਦੇ ਤੇ ਇਹਨਾਂ ਦੇ ਘਰ ਦੇ ਵਿੱਚ ਵੱਡੇ ਟਰੀ ਲਾ ਦੂੰਗਾ ਜਿਹਦੇ ਨਾਲ ਦਿਖਣ ਨਾ, Privacy. ਸੋ ਇੰਨਾ ਉਹਨੇ ਕਿਹਾ। ਮੈਂ ਇਹਨਾਂ ਨੂੰ ਫਿਰ ਫੋਨ ਕੀਤਾ, ਮੈਂ ਕਿਹਾ ਭਾਜੀ ਵੀ ਆਹ ਆਹ ਚੀਜ਼ਾਂ, ਇਹ ਜੀ ਬਹਾਨੇ 'ਚ ਮੈਨੂੰ ਲਾਈ ਗਏ, ਮਿਲ ਲਾਂਗੇ। ਮੈਂ ਉਹਨਾਂ ਨਾਲ ਸਾਰੇ ਲਾਸਟ ਇਹਨਾਂ ਦਾ ਮੈਨੂੰ ਇਹਨਾਂ ਦੇ ਵਿੱਚ ਇੱਕ ਸੱਜਣ ਨੇ, ਉਹ ਕਹਿੰਦੇ ਕਿ ਮੈਂ ਇਹਨਾਂ ਨਾਲ ਗੱਲ ਕਰਕੇ ਬਾਕੀ ਲੋਕਾਂ ਨਾਲ ਤੁਹਾਨੂੰ ਕਾਲ ਕਰਦਾ। ਅੱਜ ਮੈਂ ਕਾਲ, ਅੱਜ ਹੋ ਗਿਆ ਕਾਲ ਦੀ ਮੈਂ ਵੇਟ ਕਰ ਰਿਹਾ ਵਾਂ।
ਕਿੰਨਾ ਸਮਾਂ ਹੋ ਗਿਆ ਸਾਰੀ ਗੱਲਬਾਤ ਨੂੰ?
10 ਦਿਨ ਹੋ ਗਏ ਨੇ। ਅੱਜ ਵੀ ਮੈਂ ਵੇਟ ਕਰ ਰਿਹਾ ਵਾਂ, ਪਰ ਇਹਨਾਂ ਦੀ ਕੋਈ ਕਾਲ ਨਹੀਂ ਆਈ। ਅੱਜ ਚੋਣਾਂ ਦਾ ਮਾਹੌਲ ਆ, ਇਹਦੇ ਨੂੰ ਪੋਲੀਟੀਕਲ ਰੰਗ ਦਿੱਤਾ ਗਿਆ। ਪਿੱਛੇ ਜੇ ਇੱਕ ਡਿਬੇਟ ਹੋਈ, ਇਹਨਾਂ ਵਿੱਚੋਂ ਇੱਕ ਸੱਜਣ ਨੇ ਆ ਕੇ ਉੱਥੇ ਚੇਅਰਾਂ ਮਾਰਨ ਦੀ ਕੋਸ਼ਿਸ਼ ਕੀਤੀ ਮੈਨੂੰ। ਇੱਕ ਸੱਜਣ ਤਾਂ ਮੈਨੂੰ ਗਾਲਾਂ ਹੀ ਕੱਢੀਆਂ ਨਾ, ਉਹ ਸੱਜਣ ਇਹਨਾਂ ਨਾਲ ਨਹੀਂ ਸੀ, ਮੈਨੂੰ ਨਹੀਂ ਲੱਗਦਾ ਜਾਂ ਜੋ ਨਹੀਂ। ਫਿਰ ਇੱਕ ਸੱਜਣ ਨੇ ਕੁਐਸਚਨ ਪੁੱਛਿਆ, ਉਸ ਤੋਂ ਬਾਅਦ ਇਹਨਾਂ ਦਾ ਇੱਕ ਸੱਜਣ ਸੀ ਜਿਹਨੇ ਚੇਅਰਾਂ ਚੁੱਕੀਆਂ ਸਾਡੇ, ਮੇਰੇ ਬੱਚੇ ਸੀ ਉੱਥੇ, ਮੇਰੀ ਵਾਈਫ ਸੀ ਉੱਥੇ। ਸਿਵਿਕ ਮੈਨਰ ਦੇ ਵਿੱਚ ਗੱਲ ਨਹੀਂ ਕੀਤੀ। ਮੈਂ ਇਹਨਾਂ ਨੂੰ ਇਹ ਵੀ ਗੱਲ ਉੱਥੇ ਵੀ ਕਹੀ ਕਿ ਜੀ ਜਿਹੜਾ ਡਿਵੈਲਪਮੈਂਟ ਪਰਮਿਟ ਆ ਉਹ ਸਿਟੀ ਕਾਉਂਸਲ ਕੋਲ ਨਹੀਂ ਆਉਂਦਾ, ਸਿਟੀ ਕਾਉਂਸਲ ਉਹਨੂੰ ਅਪਰੂਵ ਨਹੀਂ ਕਰਦੀ, ਉਹ ਸਿਟੀ ਦੀ ਐਡਮਿਨਿਸਟ੍ਰੇਸ਼ਨ ਪਲੈਨਿੰਗ ਡਿਪਾਰਟਮੈਂਟ ਅਪਰੂਵ ਕਰਦਾ, ਡਿਵੈਲਪਮੈਂਟ ਅਥਾਰਟੀ ਕਹਿੰਦੇ ਆ ਉਹਨੂੰ। ਸਿਟੀ ਸਿਰਫ ਲੈਂਡ ਯੂਜ਼। ਇਹਨਾਂ ਨੇ ਉੱਥੇ ਗੱਲ ਨਹੀਂ ਸੁਣੀ, ਚੇਅਰਾਂ ਚੁੱਕ ਕੇ ਮਾਰੀਆਂ।
ਇਹ ਗੱਲ ਕੱਲ੍ਹ ਵੀ ਅਸੀਂ ਜਦੋਂ ਗਏ ਉਹਨਾਂ ਕੋਲੇ, ਉਹ ਸਾਰੇ ਗੱਲ ਕਹਿ ਰਹੇ ਸੀ ਵੀ 2024 ਚ ਅਪਰੂਵਲ ਹੋਈ ਹੈ, ਵੀ ਅਸੀਂ ਜੋ ਰਾਜ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਪਹਿਲਾਂ ਦਾ ਪ੍ਰੋਜੈਕਟ ਪਾਸ ਹੋਇਆ ਹੋਇਆ, ਮੈਂ ਨਹੀਂ ਇਹਨੂੰ ਕੁਝ ਕਰ ਸਕਦਾ ਹੈਗਾ। ਇਹ ਗੱਲ ਉਹਨਾਂ ਨੇ ਕਹੀ ਹੈਗੀ ਹੈ। ਉਹ ਕਹਿੰਦੇ ਸਿਟੀ ਵੱਲੋਂ ਸਾਨੂੰ ਈਮੇਲਾਂ ਵੀ ਆਈਆਂ ਹੋਈਆਂ ਨੇ। ਉਹ ਕੀ ਮਾਮਲਾ ਫਿਰ? ਉਹ ਕਿਹੜੇ ਪਰਮਿਟ ਨੇ ਜਿਹੜੇ 2024 ਚ ਪਾਸ ਹੋਏ ਨੇ?
ਦੇਖੋ, ਜਿਹੜੇ ਇਹਨਾਂ ਨੇ ਜਿਹੜੇ ਡੀਪੀ ਇਹਨਾਂ ਨੇ 2000, ਜਿਹੜਾ ਓਰੀਜਨਲ ਡੀਪੀ ਸੀਗਾ ਉਹ 2021 ਚ ਪਾਸ ਹੋਇਆ ਸੀਗਾ, ਰਾਈਟ? ਉਹਦੇ ਵਿੱਚ 17 ਹੋਮਸ, ਟਾਊਨ ਹੋਮਸ ਸੀਗੇ। ਹੁਣ ਜੋ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਨਵੀਂ ਅਮੈਂਡਮੈਂਟ ਹੋਈ ਆ ਉਹ ਪਿਛਲੇ ਸਾਲ ਹੋਈ ਸੀ, ਉਹਦੇ ਵਿੱਚ 3 ਐਕਸਟਰਾ ਐਡ ਕੀਤੇ ਗਏ ਆ। ਸੋ ਪਹਿਲਾਂ 17 ਸੀ, ਹੁਣ 20 ਸੀ। ਸੋ ਤੁਸੀਂ ਆਪ ਹੀ ਕਿਹਾ ਕਿ ਉਹਨਾਂ ਨੇ ਮੰਨ ਲਿਆ ਕਿ ਉਹਨਾਂ ਨੂੰ ਈਮੇਲਾਂ ਆਈਆਂ ਸੀ, ਫਿਰ ਉਹਨਾਂ ਨੇ ਕਮੈਂਟ ਕਿਉਂ ਨਹੀਂ ਕੀਤੇ? ਫਿਰ ਇਹਦਾ ਮਤਲਬ ਉਹਨਾਂ ਨੇ ਅਣਗੌਲਿਆ ਕਰਦਾ। ਜਦੋਂ ਬਣਨ ਲੱਗ ਗਿਆ ਫਿਰ ਰੌਲਾ ਪਾਇਆ ਤੇ ਹੁਣ ਉਹਨੂੰ ਇੱਕ ਪੋਲੀਟੀਕਲ ਰੰਗ ਦੇ ਰਹੇ ਨੇ, ਮੇਰੇ ਤੇ ਅਟੈਕ ਕਰ ਰਹੇ ਨੇ। ਮੈਨੂੰ ਪਤਾ ਹੋਰ ਵੀ ਕਈ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਜਾ ਰਹੀ ਆ, ਹੋਰ ਵੀ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਪਰ ਮੈਂ ਇੱਕ ਗੱਲ ਕਲੀਅਰ ਕਰ ਦਿੰਦਾ ਜੀ, ਮੈਂ ਪੂਰੀ ਪੂਰੀ ਇਹਨਾਂ ਦੀ ਮਤਲਬ ਕੋਸ਼ਿਸ਼ ਕੀਤੀ ਹੈਲਪ ਕਰਨ ਦੀ, ਬਿਲਡਰ ਵੀ ਮੰਨ ਗਿਆ, ਪਰ ਹੁਣ 10 ਦਿਨਾਂ ਤੋਂ ਇਹਨਾਂ ਦਾ ਕੋਈ ਰਿਸਪੌਂਸ ਨਹੀਂ ਆਇਆ।
ਲੈਂਡ ਯੂਜ਼ ਵੇਲੇ ਮੈਂ ਹੈ ਨਹੀਂ ਸੀ ਉੱਥੇ। ਮੈਂ ਇੱਕ ਹੋਰ ਐਗਜ਼ਾਮਪਲ ਦਿੰਦਾ, ਉਹ ਸੱਜਣਾ ਨੂੰ ਵੀ ਤੁਸੀਂ ਜਾ ਕੇ ਮਿਲ ਆਇਓ, ਉਹ ਸੈਡਲ ਕ੍ਰੈਸਟ ਏਰੀਆ ਦੇ ਵਿੱਚ ਰਹਿੰਦੇ ਆ 89। ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਰਾਜ, ਇੱਥੇ ਨਾ ਸੁਣੇ ਉਹ ਲੈਂਡ ਯੂਜ਼ ਲੱਗੀ ਆ, ਇੱਥੇ ਟਾਊਨ ਹੋਮਸ ਆ ਰਹੇ ਨੇ, 40 ਸਿੰਗਲ ਫੈਮਿਲੀ ਆ ਕੋਈ, ਅਸੀਂ ਤੈਨੂੰ ਮਿਲਣਾ ਚਾਹੁੰਦੇ। ਮੈਂ ਮਿਲਣ ਗਿਆ ਉਹਨਾਂ ਨੂੰ, 30 ਜਾਣੇ ਉਹ ਗਰਾਜ 'ਚ ਬੈਠੇ ਸੀ। ਮੈਂ ਉਹਨਾਂ ਨੂੰ ਕਿਹਾ ਕਿ ਲੈਂਡ ਯੂਜ਼ ਕਾਉਂਸਲ ਦੇ ਕੋਲ ਆਉਂਦੀ ਆ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਇਹਨੂੰ ਪੂਰੀ ਫਾਈਟ ਕਰੂੰਗਾ। ਤੇ ਖੁਸ਼ੀ ਦੀ ਗੱਲ ਇਹ ਆ ਕਿ ਉਸ ਤੋਂ ਬਾਅਦ ਅਸੀਂ ਡਿਵੈਲਪਰ ਨਾਲ ਗੱਲ ਕੀਤੀ, ਸਿਟੀ ਐਡਮਿਨਿਸਟ੍ਰੇਸ਼ਨ ਨੂੰ ਮੈਂ ਲੈ ਕੇ ਆਇਆ, ਉਹ ਪ੍ਰਪੋਜ਼ਲ ਬਦਲ ਕੇ ਸਿੰਗਲ ਫੈਮਿਲੀ ਚ ਕਰ ਦਿੱਤੀ ਗਈ। ਇਸੇ ਤਰੀਕੇ ਦੇ ਨਾਲ ਵੈਸਟ ਵਿੰਡ ਦੇ ਵਿੱਚ ਸੁਪਰ ਸਟੋਰ ਦੇ ਵਿੱਚ 428 ਯੂਨਿਟਸ ਆਉਣੇ ਸੀ, ਤੁਹਾਨੂੰ ਵੀ ਪਤਾ ਉਦੋਂ 1.5 ਸਾਲ ਦੀ ਗੱਲ ਆ। ਉਦੋਂ ਵੀ ਮੈਂ ਰੈਜ਼ੀਡੈਂਟਸ ਨੂੰ ਕਿਹਾ ਲੈਂਡ ਯੂਜ਼ ਕਾਉਂਸਲ ਕੋਲ ਆਉਣੀ ਆ, ਮੈਂ ਤੁਹਾਡੇ ਨਾਲ ਖੜੂੰਗਾ। ਰੈਜ਼ੀਡੈਂਟਸ ਵੀ ਪਬਲਿਕ ਹੀਅਰਿੰਗ ਹੁੰਦੀ ਆ, ਆਏ ਬੋਲਣ, ਉਹ ਵੀ ਡਿਫੀਟ ਹੋਈ। ਪਰ ਹੁਣ ਜੇ ਤੁਸੀਂ ਆਪ ਕਹੀ ਜਾਂਦੇ ਹੋ ਤੁਹਾਨੂੰ ਈਮੇਲਸ ਆਈਆਂ, ਤੁਸੀਂ ਕਮੈਂਟ ਹੀ ਨਹੀਂ ਦਿੱਤੇ।
ਜੀ, ਉਹ ਕਹਿੰਦੇ ਵੀ ਈਮੇਲ ਇਸ ਗੱਲ ਦੀ ਆਈ ਸੀਗੀ ਵੀ ਤੁਸੀਂ ਜਦੋਂ ਕਿਹਾ ਵੀ ਇਹਦਾ ਪਹਿਲਾਂ ਦਾ ਪ੍ਰੋਜੈਕਟ ਪਾਸ ਹੋਇਆ, ਉਦੋਂ ਮੈਂ ਕਾਉਂਸਲ 'ਚ ਨਹੀਂ ਸੀਗਾ। ਉਹਨਾਂ ਨੇ ਫਿਰ ਇਸ ਚੀਜ਼ ਦੀ ਕਹਿੰਦੇ ਅਸੀਂ ਜਾਂਚ ਕੀਤੀ, ਅਸੀਂ ਮੰਗਾਇਆ ਵੀ ਸਾਨੂੰ ਦੱਸੋ ਵੀ ਕਦੋਂ ਪਾਸ ਹੋਇਆ ਹੈਗਾ। ਉਹਦੇ ਵਿੱਚ ਤਰੀਕ ਆਈ, ਸਾਲ ਆਇਆ, ਸੰਨ ਆਇਆ 2024। ਉਹ ਇਸ ਗੱਲ ਦੀ ਆਈ ਹੈਗੀ ਹੈ। ਇਹ ਗੱਲ ਉਹਨਾਂ ਨੇ ਕਹੀ ਹੈ ਵੀ ਜਿਹੜੀ ਤੁਸੀਂ ਕਹਿ ਰਹੇ ਹੋ ਵਰਡਿਕਟ ਫੀਡਬੈਕ ਤੇ ਨਹੀਂ ਕਮੈਂਟਸ ਵਾਲੀ, ਉਹ ਕੋਈ ਗੱਲ ਨਹੀਂ ਕੀਤੀ।
ਨਹੀਂ, ਮੈਂ ਉਹੀ ਤਾਂ ਸਮਝਾ ਰਿਹਾ ਵੀ ਲੈਂਡ ਯੂਜ਼ 2018 ਦੀ ਅਪਰੂਵ ਹੋਈ ਹੋਈ ਆ। ਲੈਂਡ ਯੂਜ਼ ਜਦੋਂ ਅਪਰੂਵ ਹੋ ਗਈ 2018 ਦੀ, ਉਦੋਂ ਇਹ ਲੈਂਡ ਯੂਜ਼ ਦੇ ਦਿੱਤੀ ਗਈ, ਕਾਉਂਸਲ ਨੇ ਅਪਰੂਵ ਕਰ ਦਿੱਤੀ ਕਿ ਇੱਥੇ ਆਹ ਟਾਊਨ ਹੋਮਸ ਬਣਨਗੇ। ਇਹ ਜਿਹੜੀ ਗੱਲ ਕਰ ਰਿਹਾ ਡੀਪੀ ਦੀ ਗੱਲ ਕਰ ਰਿਹਾ, ਡਿਵੈਲਪਮੈਂਟ ਪਰਮਿਟ ਦੀ, ਜਿਹਦੇ ਵਿੱਚ ਕਾਉਂਸਲਰ ਦਾ ਕੋਈ ਲੈਣਾ ਦੇਣਾ ਨਹੀਂ।
ਠੀਕ ਹੈ। ਇੱਕ ਉਹਨਾਂ ਨੇ ਇਹ ਵੀ ਗੱਲ ਕਹੀ ਵੀ ਹੁਣ ਕਿਉਂਕਿ ਚੋਣਾਂ ਚੱਲ ਰਹੀਆਂ ਨੇ, ਇਸ ਕਰਕੇ ਕੰਸਟਰਕਸ਼ਨ ਰੋਕ ਦਿੱਤੀ ਗਈ ਹੈਗੀ ਹੈ ਤੇ ਵੈਸੇ ਇਹਨਾਂ ਨੇ ਸਾਰਾ ਢਾਂਚਾ ਖੜਾ ਕਰ ਲਿਆ ਹੈਗਾ ਤੇ ਜਿਵੇਂ ਹੀ ਇਲੈਕਸ਼ਨ ਖਤਮ ਹੋ ਗਈ, ਉਹ ਤੋਂ ਬਾਅਦ ਫਿਰ ਤੋਂ ਇਹ ਕੰਮ ਸ਼ੁਰੂ ਹੋ ਜਾਊਗਾ ਤੇ ਕੁਛ ਹੀ ਚਿਰ ਦੇ ਵਿੱਚ ਸਾਰਾ ਕੁਝ ਘਰ ਜਿਹੜੇ ਬਣ ਜਾਣਗੇ।
ਮੈਂ ਜੀ ਇਦਾਂ ਦਾ ਨਹੀਂ ਕਰਦਾ, I'm a professional. ਮੈਂ ਐਜੂਕੇਟਡ ਬੰਦਾ ਵਾਂ। I don't do these kind of petty politics. On record ਮੈਂ ਕਹਿੰਦਾ, ਔਨ ਰੈਕੋਰਡ ਮੈਂ ਉਸ ਬਿਲਡਰ ਨੂੰ ਬਿਲਕੁਲ ਕੁਝ ਨਹੀਂ ਕਿਹਾ। ਉਹਨੂੰ ਸਿਰਫ ਮੈਂ ਇੰਨੀ ਰਿਕੁਐਸਟ ਕੀਤੀ ਸੀ ਕਿ can you make some changes ਤਾਂ ਜੋ ਇਹਨਾਂ ਦੀ Privacy ਜਿਹੜੀ ਆ ਉਹ ਮੇਨਟੇਨ ਕੀਤੀ ਜਾਵੇ। ਮੈਂ ਉਹਨਾਂ ਕੋਈ ਕਨਵਰਸੇਸ਼ਨ ਨਹੀਂ ਉਸ ਤੋਂ ਬਿਨਾਂ ਮੇਰੀ ਹੋਈ, ਨਾ ਮੈਂ ਉਹਨੂੰ ਕਿਹਾ ਇਹਦੀ ਰੋਕ ਦੇ ਕੰਸਟਰਕਸ਼ਨ, ਨਾ ਮੈਂ ਉਹਨੂੰ ਕਿਹਾ ਆਹ ਕਰ ਦੇ। ਮੈਂ ਆਪਣੇ ਟਰੈਕ ਰੈਕੋਰਡ ਦੇ ਜੋ ਕੰਮ ਕੀਤੇ ਆ ਉਹਦੇ ਤੇ ਇਲੈਕਸ਼ਨ ਲੜ ਰਿਹਾ ਵਾਂ। ਇਸ ਨੂੰ ਇਲੈਕਸ਼ਨ ਦਾ ਮੁੱਦਾ ਉਹਨਾਂ ਵੱਲੋਂ ਬਣਾਇਆ ਜਾ ਰਿਹਾ ਵਾ ਜਾਣ ਬੁੱਝ ਕੇ, ਜਿਹਨੂੰ ਕਹਿ ਸਕਦੇ ਆ ਮਡ ਸਲਿੰਗਿੰਗ ਕੀਤੀ ਜਾ ਰਹੀ ਆ, ਮੇਰੇ ਉੱਤੇ ਧੱਬੇ ਲਾ ਕੇ ਰੈਪੂਟੇਸ਼ਨਲ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਨ ਰੈਕੋਰਡ ਆ ਮੈਂ, ਮੇਰੀ ਉਹ ਬਿਲਡਰ ਨੂੰ ਮੈਂ ਕੋਈ ਇਦਾਂ ਦੀ ਗੱਲ ਨਹੀਂ ਕਹੀ ਕਿ ਕੰਸਟਰਕਸ਼ਨ ਰੋਕ ਦੇ।
ਇੱਕ ਆਖਰੀ ਸਵਾਲ, ਉਹ ਕਹਿੰਦੇ ਵੀ ਤਾਂ ਮਤਲਬ ਕਿ ਲੋਕਾਂ ਨੇ ਆਪਦੇ ਲੈਵਲ ਤੇ ਜ਼ਿਆਦਾ ਰਿਸਰਚ ਕਰਨੀ ਚਾਹੀਦੀ ਸੀ ਕਿਉਂਕਿ ਉੱਥੇ ਸਾਰਾ ਕੁਝ ਇਹ ਪਲੈਨਡ ਸੀਗਾ, ਇਹ ਬਣਨਾ ਹੀ ਬਣਨਾ ਸੀਗਾ, ਉਹਨਾਂ ਨੇ ਧਿਆਨ ਨਹੀਂ ਦਿੱਤਾ।
ਮੈਂ ਉਹੀ ਉਹਨਾਂ ਨੂੰ ਕਹਿ ਰਿਹਾ ਸੀਗਾ ਜੀ ਕਿ ਜੇ ਮੈਂ ਉਹਨਾਂ ਨੂੰ ਕਹਿ ਰਿਹਾ ਤੁਸੀਂ ਘਰ ਕਦੋਂ ਲਏ ਆ ਤੁਸੀਂ, ਉਹ ਕਹਿੰਦੇ ਜੀ ਘਰ ਅਸੀਂ ਇੱਕ ਸੱਜਣ ਨੇ ਵੀ ਮੰਨਿਆ, ਸਾਨੂੰ ਪਤਾ ਸੀ ਜੀ ਕਿ ਇਹ ਬਣਨੇ ਨੇ। So can you believe it? ਉਹਨਾਂ ਨੇ ਮੈਨੂੰ ਕਿਹਾ ਕਿ ਸਾਨੂੰ ਪਤਾ ਸੀ ਬਣਨੇ।
ਤੇ ਕਹਿੰਦੇ ਪਰ ਸਾਨੂੰ ਇਹ ਨਹੀਂ ਪਤਾ ਸੀ ਇੰਨੇ ਬਣਨਗੇ। ਵੈਲ, ਪਹਿਲਾ ਡੀਪੀ ਚ 17 ਸੀਗੇ, ਨਵਾਂ ਡੀਪੀ ਜਿਹੜਾ ਉਹ ਰੈਫਰੈਂਸ ਕਰ ਰਿਹਾ 2024, ਉਹ ਡੀਪੀ ਦੀ ਅਮੈਂਡਮੈਂਟ ਹੋਈ ਆ, ਉਹਦੇ ਚ ਤਿੰਨ ਐਡ ਕੀਤੇ ਗਏ ਆ। ਜੋ ਤਿੰਨ ਵੀ ਨਾ ਐਡ ਹੁੰਦੇ ਤੇ 17 ਤਾਂ ਬਣਨਾ ਹੀ ਸੀ ਨਾ, Privacy ਤਾਂ ਫੇਰ ਵੀ ਰਹਿਣੀ ਸੀ ਉੱਥੇ, ਠੀਕ ਹੈ, ਸਭ ਕੁਝ ਰਹਿਣਾ ਹੀ। ਫਿਰ ਜਦੋਂ ਤੁਹਾਨੂੰ ਪਤਾ ਸੀ, ਜਦੋਂ ਤੁਸੀਂ ਘਰ ਲਏ, ਤੁਸੀਂ ਆਪ ਮੰਨ ਰਹੇ ਹੋ ਤੁਹਾਨੂੰ ਪਤਾ ਸੀ, ਤੇ ਤੁਸੀਂ ਮੈਨੂੰ ਕਿਸ ਗੱਲ ਦਾ ਇਲਜ਼ਾਮ ਦੇ ਰਹੇ ਹੋ ਹੁਣ?
ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਸਾਰਾ ਕੁਝ ਕਲੀਅਰ ਕਰਨ ਵਾਸਤੇ। Thank you.
ਮੈਂ ਜੀ ਪੂਰੀ ਕੋਸ਼ਿਸ਼ ਕੀਤੀ, ਮੈਂ ਉਦੋਂ ਵੀ ਇਹਨਾਂ 10 ਦਿਨ ਅੱਜ ਹੋ ਗਏ ਨੇ, ਮੈਂ ਅਜੇ ਵੀ ਵੇਟ ਕਰ ਰਿਹਾ, ਪਰ ਜੋ ਉਸ ਦਿਨ ਡਿਬੇਟ ਦੇ ਵਿੱਚ ਹੋਇਆ, ਮੈਨੂੰ ਉੱਥੋਂ ਕਲੀਅਰ ਹੋ ਗਿਆ ਕਿ ਇਹਨੂੰ ਪੋਲੀਟੀਸਾਈਜ਼ ਕੀਤਾ ਜਾ ਰਿਹਾ ਵਾ। ਮੈਂ ਹਮੇਸ਼ਾ ਰੈਜ਼ੀਡੈਂਟਸ ਦੇ ਨਾਲ ਖੜਾ ਵਾਂ, ਖੜਦਾ ਰਹੂੰਗਾ। ਮੈਂ ਹਮੇਸ਼ਾ ਇਹ ਕਹਿੰਦਾ ਵਾਂ, ਸਾਡੇ ਏਰੀਆ 'ਚ ਡੈਂਸਿਟੀ ਹੈਗੀ ਆ, ਇਸੇ ਕਰਕੇ ਮੈਂ ਜਿਹੜੀ ਅਮੈਂਡਮੈਂਟਸ ਵੀ ਲਿਆਉਣ ਦੀ ਕੋਸ਼ਿਸ਼ ਕੀਤੀ ਆ ਲੈਂਡ ਯੂਜ਼ ਬਾਇਲਾਅ ਦੇ ਵਿੱਚ ਕਿ rather than calculating units per acre, let's start calculating people per units per. So ਸਾਰਾ ਕੁਝ ਮੈਂ ਕਰ ਰਿਹਾ, ਤੇ ਜੇ ਮੈਂ ਅਗਲੀ ਟਰਮ 'ਚ ਜਾਣਾ ਵਾਂ ਤੇ ਕੈਲਗਰੀ ਪਲਾਨ ਆਉਣਾ ਵਾ, ਉਹਦੇ ਵਿੱਚ ਮੇਕ ਸ਼ੋਰ ਕਰਨਾ ਵਾ ਕਿ ਇਦਾਂ ਦੀਆਂ ਜਿਹੜੀਆਂ ਗੱਲਾਂ ਵਾ, ਉਹਨਾਂ ਨੂੰ ਅਪ ਫਰੰਟ ਕੈਚ ਕੀਤਾ ਜਾਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you.
Red FM news Canada ਦੇ ਲਈ Shub Karman ਸਿੰਘ ਧਾਲੀਵਾਲ।